ਨੂੰ ਟੈਲੀਕਾਸਟ aone punjabi tv ਤੇ ਪਾਵਰ ਵਰਲਡ ਤੇ ਕੀਤਾ ਜਾ ਰਿਹਾ ਹੈ। ਤੇ ਦਰਸ਼ਕੋ, ਕਿਹੜੇ ਉਹ ਦੋ ਨੇਤਾ ਨੇ ਜਿਨ੍ਹਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਇੱਕ ਨੋਟਿਸ ਭੇਜਿਆ ਹੈ? ਉਹ ਨੇ ਜੀ ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ। ਤਾਂ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਹੈ। ਕ- ਕਾਰਨ ਨੋਟਿਸ ਜਿਹੜਾ ਉਹਨਾਂ ਨੂੰ ਦੋ ਦਿਨ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਕਿਹਾ ਕਿ ਤੁਸੀਂ ਉਹਦਾ ਜਵਾਬ ਦਿਓ। ਜੇ ਆਪਾਂ ਹੁਣ ਗੱਲਬਾਤ ਕਰ ਲੈਂਦੇ ਹਾਂ ਮਨਪ੍ਰੀਤ ਬਾਦਲ, ਤਾਂ ਮਨਪ੍ਰੀਤ ਬਾਦਲ ਸਾਹਿਬ ਨੇ ਕਿਤੇ ਨਾ ਕਿਤੇ ਇੱਕ ਸਭਾ ਦੇ ਵਿੱਚ ਇਹ ਕਿਹਾ ਸੀਗਾ ਕਿ ਜਿਨ੍ਹਾਂ ਨੇ ਸੈਂਟਰ ਸਰਕਾਰ ਦੀਆਂ ਕੋਈ ਮਤਲਬ ਅਪਲਾਈ ਕਰਿਆ ਹੋਇਆ, ਜਿਹਨੂੰ ਜੋਬ ਕਹਿ ਦਈਏ, ਤਾਂ ਜੋਬਾਂ ਨੂੰ ਉਹ ਮੈਨੂੰ ਬੰਦਾ ਆ ਕੇ ਰਸੀਦ ਦੇ ਦੇ, ਮੈਨੂੰ ਕੋਈ ਜਿਹੜੇ ਫਾਰਮ ਹੈ ਜਾਂ ਫੀਸ ਭਰੀ ਹੋਈ ਹੈ, ਕੋਈ ਡਾਕੂਮੈਂਟਸ ਹੈ, ਉਹ ਮੈਨੂੰ ਦੇ ਸਕਦਾ। ਉਹਨਾਂ ਨੇ ਕਿਹਾ ਮੈਂ ਤੁਹਾਨੂੰ C R P, B S F, ਤਾਂ ਕਿਤੇ ਨਾ ਕਿਤੇ ਮੈਂ ਤੁਹਾਨੂੰ ਰੇਲਵੇ ਮਹਿਕਮਾ, ਜੋ ਸੈਂਟਰ ਦੀਆਂ ਮਤਲਬ ਪੋਲਿਸ ਨੌਕਰੀਆਂ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਅ, ਜਿਹੜੇ ਮੰਤਰੀ ਸਾਹਿਬ ਨੇ ਉਹਨਾਂ ਨਾਲ ਗੱਲ ਕਹਿ ਕਹਾ ਕੇ ਤੁਹਾਡੀ ਕਿਤੇ ਨਾ ਕਿਤੇ ਜੋਬ ਲਵਾ ਦਾਂਗਾ। ਤਾਂ ਉਹ ਨੋ ਲੋਕਾਂ ਨੂੰ ਕਿਤੇ ਨਾ ਕਿਤੇ ਹੁਣ ਲਾਲਚ ਦੇ ਕੇ ਅ, ਵੋਟ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਲੋ- ਕਈ ਜਿਹੜੇ ਹੁਣ ਗੱਲ ਕਰੀਏ ਆਮ ਆਦਮੀ ਪਾਰਟੀ ਤੇ, ਕਿਤੇ ਨਾ ਕਿਤੇ ਉਹਨਾਂ ਨੇ ਜਾ ਕੇ ਉਹਨਾਂ ਦੀ ਕੰਪਲੇਂਟ ਕਰੀ ਹੈ ਕਿ ਮਨਪ੍ਰੀਤ ਬਾਦਲ ਨੇ ਉਹ ਕਿਤੇ ਨਾ ਕਿਤੇ ਜਿਹੜੀ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਦੀ ਉਲੰਘਣਾ ਕਰ ਰਹੇ ਨੇ ਕਾਨੂੰਨ ਦੀਆਂ। ਤਾਂ ਹੁਣ ਜੇ ਰਾਜਾ ਵੜਿੰਗ ਦੀ ਕਰੀਏ ਤਾਂ ਰਾਜਾ ਵੜਿੰਗ ਸਾਹਿਬ ਨੇ ਕਿਤੇ ਨਾ ਕਿਤੇ ਜਿਹੜੀ ਸਭਾ ਹੈ ਉਹ ਕਿਤੇ ਨਾ ਕਿਤੇ ਮਸਜਿਦ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਰੈਲੀ ਕਰੀ ਹੈ, ਲੋਕਾਂ ਨੂੰ ਸੰਬੋਧਿਤ ਕੀਤਾ ਹੈ। ਉਹ ਵੀ ਕਿਤੇ ਨਾ ਕਿਤੇ ਇੱਕ ਸ- ਧਾਰਮਿਕ ਸਥਾਨ ਨੂੰ ਆਪਾਂ ਵਰਤਣ ਦਾ ਜਿਹੜਾ ਉਹਨਾਂ ਤੇ ਦੋਸ਼ ਲੱਗਿਆ ਹੈ, ਉਹ ਤੇ ਵੀ ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਗਈ ਸੀਗੀ। ਤਾਂ ਉੱਥੇ ਵੀ ਹੁਣ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੇ ਕੰਪਲੇਂਟ ਕਰੀ ਸੀਗੀ ਇਸ ਦੀ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨੋਟਿਸ ਜਾਰੀ ਕੀਤਾ ਗਿਆ। ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦੋ ਦਿਨ ਦਾ ਸਮਾਂ ਦਿੱਤਾ ਹੈ ਕਿ ਤੁਸੀਂ ਆਪਣਾ ਕ- ਜਿਹੜਾ ਨੋਟਿਸ ਇਹ ਕਰੀ ਹੈ ਜੋ ਮੀਟਿੰਗ, ਉਹਦਾ ਜਵਾਬ ਦਿਓ। ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜੇ ਨੇਤਾ ਨੇ ਉਹ ਜਿੱਤਣ ਲਈ ਲੋਕਾਂ ਨੂੰ, ਪਹਿਲਾਂ ਲੋਕ ਕਹਿੰਦੇ ਸੀਗੇ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਲੋਕ ਆਪਣੇ ਪਾਰਟੀਆਂ ਕਰਦੇ ਨੇ, ਡਰਿੰਕ ਦਿੰਦੇ ਨੇ, ਕੋਈ ਗਿਫਟ ਵੰਡਦਾ ਹੈ, ਕੋਈ ਕਿਤੇ ਨਾ ਕਿਤੇ ਪੈਸਾ ਵੀ ਕਹਿੰਦੇ ਲੋਕ ਵੰਡੇ ਜਾਂਦਾ ਹੈ। ਪਰ ਹੁਣ ਕਿਤੇ ਨਾ ਕਿਤੇ ਜੋ ਅੱਜ ਕੱਲ੍ਹ ਲੋਕ ਕਹਿ ਰਹੇ ਨੇ, ਜਿਵੇਂ ਆਪਾਂ ਨੇਤਾ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰ ਲਈਏ ਜਾਂ ਰਾਜਾ ਵੜਿੰਗ ਦੀ ਗੱਲ ਕਰ ਲਈਏ, ਉਹਨਾਂ ਨੇ ਸਰੇਆਮ ਕਿਹਾ ਹੈ, ਪਰ ਕਿਤੇ ਨਾ ਕਿਤੇ ਪਹਿਲਾਂ ਵੀ ਕਿਤੇ ਨਾ ਕਿਤੇ ਚੀਜ਼ਾਂ ਹੁੰਦੀਆਂ ਸੀ, ਪਰ ਜਦ ਸੋਸ਼ਲ ਮੀਡੀਆ ਇੰਨਾ ਐਕਟਿਵ ਨਹੀਂ ਸੀਗਾ। ਹੁਣ ਲੋਕ ਛੋਟੀ ਕੋਈ ਰੈਲੀ ਹੁੰਦੀ ਹੈ ਜਾਂ ਕਿਤੇ ਵੀ ਕੋਈ ਸਮਾਗਮ ਹੁੰਦਾ ਹੈ ਤਾਂ ਅਗਲਾ ਵੀਡੀਓ ਨਾਲ ਦੀ ਨਾਲ ਬਣਾ ਲੈਂਦਾ ਹੈ, ਤਾਂ ਨਾਲ ਦੀ ਨਾਲ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਉਹ ਵਾਇਰਲ ਹੋ ਜਾਂਦੀ ਹੈ। ਜਿਹੜੀਆਂ ਇਹ ਦੋਨੋਂ ਨੇ, ਇਹ ਚੈਨਲ ਤੇ ਥਰੂ ਨਹੀਂ ਆਈਆਂ ਵੀਡੀਓ, ਇਹ ਕਿਤੇ ਨਾ ਕਿਤੇ ਲੋਕਾਂ ਵੱਲੋਂ ਬਣਾਈ ਗਈ ਜਿਹੜੀ ਇੱਕ ਵੀਡੀਓ ਹੈ ਉਹ ਵਾਇਰਲ ਹੋ ਰਹੀ ਹੈ। ਜੇ ਆਪਾਂ ਚੈਨਲ ਦੀ ਗੱਲ ਕਰੀਏ ਤਾਂ ਚੈਨਲ ਵੱਲੋਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਕਿਸੇ ਵੀ ਚੈਨਲ ਵੱਲੋਂ ਇਹ ਵੀਡੀਓ ਨਹੀਂ ਬਣਾਈ ਗਈ, ਇਹ ਸੋਸ਼ਲ ਮੀਡੀਆ ਤੇ ਜੋ ਵਰਕਰ ਹੁੰਦੇ ਨੇ ਜਾਂ ਲੋਕ ਹੁੰਦੇ ਨੇ ਉਹਨਾਂ ਵੱਲੋਂ ਬਣਾਈ ਗਈ ਹੈ। ਤਾਂ ਇਹਦੇ ਵਿੱਚ ਹੁਣ ਜ਼ਿਆਦਾ ਜੇ ਦੇਖਿਆ ਜਾਵੇ ਰਾਜਾ ਵੜਿੰਗ ਨੂੰ ਤੇ ਮਨਪ੍ਰੀਤ ਬਾਦਲ ਨੂੰ ਇਲੈਕਸ਼ਨ ਕਮਿਸ਼ਨ ਨੇ ਜੋ ਨੋਟਿਸ ਭੇਜਿਆ, ਉਹਦਾ ਕੀ ਐਕਸ਼ਨ ਹੋਏਗਾ ਐਕਸ਼ਨ ਹੋਏਗਾ ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਹਾਂ, ਇਹ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜੋ ਨੋਟਿਸ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਭੇਜਿਆ, ਉਹਦਾ ਜਵਾਬ ਜ਼ਰੂਰ ਦੇਣਾ ਪਏਗਾ ਇਹਨਾਂ ਨੂੰ। ਤਾਂ ਦਰਸ਼ਕੋ, ਤੁਹਾਨੂੰ ਕੀ ਲੱਗਦਾ ਕਿ ਜੋ ਹੁਣ ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ ਦੇ ਇੱਕ ਇਲੈਕਸ਼ਨ ਕਮਿਸ਼ਨ ਦੀ ਤਲਵਾਰ ਤਲਕਾ ਜਿਹੜੀ ਤਲਵਾਰ ਹੈ ਉਹ ਲਮਕੀ ਹੈ, ਤਾਂ ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਇਹ ਬੰਦੇ ਦੋਸ਼ੀ ਪਾਏ ਜਾਣਗੇ ਜਾਂ ਉਵੇਂ ਕਿਤੇ ਨਾ ਕਿਤੇ ਖਾਨਾ ਪੂਰਤੀ ਜਿਹੜੀ ਉਹ ਕੀਤੀ ਜਾਏਗੀ ਤੇ ਉਹ ਇਲੈਕਸ਼ਨ ਲੜਨ ਮਤਲਬ ਇਲੈਕਸ਼ਨ ਲੜ ਪੈਣਗੇ? ਤੇ ਹਾਰ ਜਿੱਤ ਤਾਂ ਹੁੰਦੀ ਓ ਰਹਿੰਦੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਇਹ ਗਿੱਦੜਬਾਹਾ ਦੀ ਸੀਟ ਦਾ ਮਤਲਬ ਮਸਲਾ ਹੈ, ਕਿਉਂਕਿ ਗਿੱਦੜਬਾਹਾ ਤੋਂ ਹੀ ਰਾਜਾ ਵੜਿੰਗ ਦੀ ਜੋ ਪਤਨੀ ਨੇ ਉਹ ਇਲੈਕਸ਼ਨ ਲੜ ਰਹੇ ਨੇ ਤੇ ਮਨਪ੍ਰੀਤ ਸਿੰਘ ਬਾਦਲ ਜੋ ਕਿ ਭਾਰਤੀ ਜਨਤਾ ਪਾਰਟੀ ਨੇ ਤੋਂ ਲੜ ਰਹੇ ਨੇ। ਜੇ ਰਾਜਾ ਵੜਿੰਗ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਪਤਨੀ ਨੇ ਉਹ ਕਾਂਗਰਸ ਦੀ ਸੀਟ ਵੱਲੋਂ ਉੱਥੇ ਲੜ ਰਹੇ ਨੇ। ਤਾਂ ਬੜੀ ਖਹਿਮਾ ਖਹਿਮੀ ਹੈ। ਹਾਂ, ਜ਼ਰੂਰ ਹੈ ਕਿ ਜਦੋਂ ਜਿਹੜੇ ਨੇਤਾ ਲੋਕ ਨੇ ਇਹ ਜਿੱਤਣ ਲਈ ਲੋਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਲਾਲਚ ਦਿੰਦੇ ਨੇ, ਚਾਹੇ ਕੋਈ ਸ਼ਰਾਬ ਦਾ, ਮੈਂ ਤੁਹਾਨੂੰ ਦੱਸਿਆ ਹੀ ਹੈ, ਸ਼ਰਾਬ ਦਾ, ਗਿਫਟ ਦਾ, ਜਾਂ ਕਿਤੇ ਨੌਕਰੀ ਦਾ ਲਾਲਚ ਦੇਣਾ, ਜਾਂ ਤੁਹਾਡੇ ਨਾਲ ਮੈਂ ਦਿਨ ਪ੍ਰਧਾਨ ਖੜਾ। ਕਈ ਨੇਤਾ ਤਾਂ ਹੁਣ ਐਸੇ ਨੇ ਜੋ ਕਹਿੰਦੇ ਬਰਸਾਤੀ ਡੱਡੂ ਜਿਹਨੂੰ ਕਹਿ ਦਈਏ, ਉਹ ਲੋਕਾਂ ਦੇ ਘਰਾਂ ਘਰਾਂ 'ਚ ਜਾ ਕੇ ਦੇਖਦੇ ਨੇ, ਪਰ ਜਦੋਂ ਇਲੈਕਸ਼ਨਾਂ ਖਤਮ ਹੋ ਜਾਣਗੀਆਂ ਜਾਂ ਪਹਿਲਾਂ ਇਲੈਕਸ਼ਨਾਂ ਤੋਂ ਅਗਰ ਮੈਂ ਦੋ ਮਹੀਨਾ ਜਾਂ ਤਿੰਨ ਮਹੀਨੇ ਪਹਿਲਾਂ ਦੀ ਗੱਲ ਕਰਾਂ ਤਾਂ ਇਹ ਜਿੰਨੇ ਵੀ ਨੇਤਾ ਨੇ, ਚਾਹੇ ਅਕਾਲੀ ਦਲ ਦਾ ਹੋਵੇ ਜਾਂ ਆਮ ਆਦਮੀ ਪਾਰਟੀ ਦੇ ਗੱਲਬਾਤ ਕਰੀਏ ਜਾਂ ਕਿਤੇ ਨਾ ਕਿਤੇ ਰਾਜਾ ਵੜਿੰਗ ਸਾਹਿਬ ਦੀ ਗੱਲ ਕਰੀਏ ਜਾਂ ਮਨਪ੍ਰੀਤ ਬਾਦਲ, ਇਹ ਲੱਭਿਆਂ ਤੋਂ ਲੱਭਦੇ ਨਹੀਂ ਸੀਗੇ। ਸਿਰਫ ਹਾਂ ਵੀਡੀਓ ਇਹਨਾਂ ਦੀ ਜ਼ਰੂਰ ਵਾਇਰਲ ਹੁੰਦੀ ਸੀ, ਲੋਕਾਂ ਨੂੰ ਜੇ ਜਲਾ ਉੱਥੇ ਦੇਖਿਆ ਜਾਵੇ ਤਾਂ ਉੱਥੇ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹੀ ਗੱਲ ਕਹਿੰਦੇ ਨੇ ਕਿ ਭਾਈ ਜੋ ਇਹ ਗੱਲਬਾਤ ਕਰਦੇ ਨੇ ਇਹ ਲੋਕਾਂ ਨੂੰ ਕਿਤੇ ਨਾ ਕਿਤੇ ਆ ਕੇ ਲਾਲਚ ਦਿੰਦੇ ਨੇ ਜਾਂ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ। ਪਾਰਟੀਆਂ ਦਾ ਵੀ ਕਿਤੇ ਨਾ ਕਿਤੇ ਦੱਸਿਆ ਜਾਂਦਾ ਕਿ ਹੁਣ ਆਮ ਆਦਮੀ ਪਾਰਟੀ ਹੈ, ਉਹ ਵੀ ਕਿਤੇ ਨਾ ਕਿਤੇ ਅੰਦਰਗਤ ਇਹ ਗੱਲ ਕਹਿ ਰਹੀ ਹੈ ਕਿ ਅਗਰ ਤੁਹਾਡੇ ਇਲਾਕੇ ਦਾ ਵਿਕਾਸ ਕਰਨਾ ਹੈ ਤਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਵਿਕਾ ਜਿਤਾਓ, ਤਾਂ ਹੀ ਤੁਹਾਡਾ ਉਰੇ ਵਿਕਾਸ ਹੋਏਗਾ। ਅਗਰ ਉਰੇ ਕੋਈ ਕਾਂਗਰਸ ਜਿੱਤ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਜਿੱਤ ਜਾਂਦੀ ਹੈ ਜਾਂ ਕੋਈ ਆਜ਼ਾਦ ਉਮੀਦਵਾਰ ਜਿੱਤ ਜਾਂਦਾ, ਤੁਹਾਨੂੰ ਜਿਹੜਾ ਵਿਕਾਸ ਹੈ ਉਹ ਕਿਤੇ ਨਾ ਕਿਤੇ ਸਲੋ ਹੋ ਜਾਏਗਾ। ਪਰ ਗੱਲਬਾਤ ਉਹੀ ਆ ਜਾਂਦੀ ਕਿ ਇਲੈਕਸ਼ਨਾਂ ਵੇਲੇ ਹੀ ਕਿਉਂ ਆਪਾਂ ਲੋਕਾਂ ਨੂੰ ਲਾਲਚ ਦਿੰਦੇ ਹਾਂ? ਜੇ ਆਪਾਂ ਕੰਮਕਾਰ ਕਰਦੇ ਹਾਂ ਜਾਂ ਆਪਾਂ ਕੋਈ ਜਿੰਨੀਆਂ ਮਜਬੂ ਆਪਾਂ ਜਿਹਨੇ ਵੀ ਉਰੇ ਲੋਕ ਲੜ ਰਹੇ ਨੇ ਇਲੈਕਸ਼ਨ, ਜਿਹਨੂੰ ਆ ਕਹਦੇ ਉਮੀਦਵਾਰ, ਅਗਰ ਉਹ ਪਰਸਨਲੀ ਆਪਣੇ ਲੋਕਾਂ ਨੂੰ ਵਿਚਰਦੇ ਨੇ, ਲੋਕਾਂ ਦੇ ਕੰਮ ਆਉਂਦੇ ਨੇ, ਤਾਂ ਉਹਨਾਂ ਨੂੰ ਕੀ ਲੋੜ ਹੈ ਕਿ ਆਪਾਂ ਲੋਕਾਂ ਨੂੰ ਲਾਲਚ ਦੇਈਏ? ਤੁਹਾਡਾ ਕੰਮ ਬੋਲਣਾ ਚਾਹੀਦਾ। ਜ਼ਰੂਰੀ ਨਹੀਂ ਹੁੰਦਾ ਕਿ ਕੰਮ ਤੁਹਾਡਾ ਪੈਸੇ ਨਾਲ ਹੀ ਹੁੰਦਾ। ਤੁਸੀਂ ਲੋਕਾਂ ਦੇ ਦੁੱਖ ਸੁੱਖ 'ਚ ਵੀ ਖੜ੍ਹ ਸਕਦੇ ਹੋ, ਲੋਕਾਂ ਨੂੰ ਕਿਤੇ ਨਾ ਕਿਤੇ ਮਦਦ ਕਰ ਸਕਦੇ ਹੋ, ਲੋਕਾਂ ਦਾ ਛੋਟਾ ਮੋਟਾ ਕੰਮ ਹੁੰਦਾ ਉਹ ਆਪਾਂ ਕਹਿ ਕਹਾ ਕੇ ਕਰਾ ਸਕਦੇ ਹਾਂ। ਪਰ ਗੱਲਬਾਤ ਉਹੀ ਆ ਜਾਂਦੀ ਹੈ ਕਿ ਲੋਕ ਇਹਦੇ ਬਾਰੇ ਕੀ ਸੋਚਦੇ ਨੇ। ਇਸ ਵਿਸ਼ੇ ਬਾਰੇ ਸਾਡੇ ਨਾਲ ਰਜਿੰਦਰ ਮਾਨਸਾ ਜੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਰਜਿੰਦਰ ਮਾਨਸਾ ਜੀ,
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੁੜਨ ਲਈ ਜੀ।
ਠੀਕ ਹੈ, thank you sir.
ਜੇ ਰਜਿੰਦਰ ਜੀ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਨੂੰ ਇਲੈਕਸ਼ਨ ਕਮਿਸ਼ਨ ਇੱਕ ਨੋਟਿਸ ਭੇਜਿਆ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਜੋ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੋਟਿਸ ਭੇਜਿਆ, ਦੋ ਦਿਨ ਦੇ ਵਿੱਚ ਜਵਾਬ ਮੰਗਿਆ, ਉਹ ਕੋਈ ਐਕਸ਼ਨ ਹੋਏਗਾ ਜਾਂ ਕਿਤੇ ਨਾ ਕਿਤੇ ਖਾਨਾ ਪੂਰਤੀ ਹੀ ਕੀਤੀ ਜਾਏਗੀ ਇਹਦੇ ਵਿੱਚ ਵੀ?
ਦੇਖੋ ਜੀ, ਦੋਨੇ ਬੰਦੇ ਤਕੜੇ ਨੇ। ਰਾਜਾ ਵੜਿੰਗ ਸਾਹਿਬ ਹੈ ਜਿਹੜੇ, ਇਹ ਕਾਂਗਰਸ ਦੇ ਪ੍ਰਧਾਨ ਨੇ। ਮਨਪ੍ਰੀਤ ਐ ਮੰਨ ਲਓ ਵੀ ਬੀਜੇਪੀ ਚ ਨੇ ਇਸ ਟਾਈਮ ਤੇ, ਮਨਪ੍ਰੀਤ ਸਰਦਾਰ ਮਨਪ੍ਰੀਤ ਸਿੰਘ ਬਾਦਲ ਬੀਜੇਪੀ ਦੇ ਸਿਰਕੱਢ ਆਗੂ ਨੇ। ਜਿਹੜੀਆਂ ਇਹਨਾਂ ਦੇ ਉੱਤੇ ਕਾਰਵਾਈਆਂ ਹੋਣਗੀਆਂ, ਕਹਿੰਦੇ ਨੇ, ਪਹਿਲੀ ਗੱਲ ਤਾਂ ਦੋਸ਼ੀ ਨਹੀਂ ਪਾਏ ਜਾਣੇ, ਜੇ ਦੋਸ਼ੀ ਪਾਏ ਜਾਂਦੇ ਫਿਰ ਵੀ ਗੋਂਗਲੂਆਂ ਤੋਂ ਮਿੱਟੀ ਹੋਈ ਝੜੂਗੀ, ਤੇ ਦੂਆ ਤੋਂ ਹੋਰ ਕੁਝ ਨਹੀਂ ਹੁੰਦਾ।
ਜੀ। ਪਰ ਜੇ ਗੱਲਬਾਤ ਕਰੀ ਜਾਵੇ ਕੁਝ ਆਪਾਂ ਨੂੰ ਜਿਹੜੇ ਦਰਸ਼ਕ ਨੇ ਉਹ ਇਹੀ ਗੱਲ ਕਹਿੰਦੇ ਨੇ ਕਿ ਇਹ ਤਾਂ ਪਹਿਲਾਂ ਤੋਂ ਲੋਕ ਆ ਜਿਹੜੇ ਨੇਤਾ ਨੇ ਲਾਲਚ ਦਿੰਦੇ ਨੇ, ਜਦੋਂ ਕੋਈ ਸਰਕਾਰ, ਚਾਹੇ ਸਰਪੰਚੀ ਦੀਆਂ ਇਲੈਕਸ਼ਨਾਂ ਦੇਖ ਲਓ ਜਾਂ ਐਮ ਐਲ ਏ ਦੇਖ ਲਓ, ਐਮ ਪੀ ਦੇਖ ਲਓ, ਲੋਕਾਂ ਨੂੰ ਦਾਰੂ ਪਿਲਾਈ ਜਾਂਦੀ ਹੈ, ਲੋਕਾਂ ਨੂੰ ਲਾਲਚ ਦਿੱਤਾ ਜਾਂਦਾ ਹੈ, ਪੈਸੇ ਵੰਡੇ ਜਾਂਦੇ ਨੇ, ਕਿਸੇ ਨੂੰ ਗਿਫਟ ਦਿੱਤਾ ਜਾਂਦਾ ਹੈ। ਇਹ ਕੋਈ ਬੜੀ ਗੱਲ ਨਵੀਂ ਗੱਲ ਨਹੀਂ ਆਈ। ਹਾਂ, ਹੁਣ ਸੋਸ਼ਲ ਮੀਡੀਆ ਦਾ ਜ਼ਰੂਰ ਹੁਣ ਕਿਤੇ ਨਾ ਕਿਤੇ ਐਕਟਿਵ ਹੈ ਤੇ ਲੋਕ ਨੇ ਜਿਹੜੇ ਉਹ ਛੋਟੀ ਛੋਟੀ ਗੱਲਾਂ ਕੈਮਰੇ ਵਿੱਚ ਰਿਕਾਰਡ ਕਰ ਲੈਂਦੇ ਨੇ।
ਦੇਖੋ ਜੀ, ਚੋਣ ਕਮਿਸ਼ਨ ਨੂੰ ਥੋੜਾ ਜਿਹਾ ਇੱਧਰ ਧਿਆਨ ਦੇਣਾ ਚਾਹੀਦਾ, ਕਿਉਂਕਿ ਇੱਥੇ ਇੰਨੇ ਭਾਰੀ ਬਹੁਮਤ ਨਾਲ ਪਹਿਲਾਂ ਸਰਕਾਰ ਬਣੀ ਹੋਈ ਹੈ, ਦੋ ਤਿਹਾਈ ਤੋਂ ਵੀ ਵੱਧ ਕਹਿ ਲਈਏ, ਬਾਨਵੇਂ ਬੰਦੇ।
ਜੀ।
ਹੁਣ ਜੇ ਉੱਥੇ ਇਕਾਨਵੇਂ ਬੰਦਿਆਂ ਦੇ ਵਿੱਚ ਚਾਰ ਬੰਦੇ ਆਮ ਆਦਮੀ ਪਾਰਟੀ ਦੇ ਹੋਰ ਜੁੜ ਜਾਣਗੇ, ਪਚਾਨਵੇਂ ਹੋ ਜਾਣਗੇ, ਫੇਰ ਕਿਹੜਾ ਵਿਕਾਸ ਦੀ ਰਫ਼ਤਾਰ ਬਾਹਲੀ ਹਾਈ ਹੋ ਜਾਊਗੀ। ਤੇ ਜੇ ਚਾਰ ਬੰਦੇ ਘੱਟ ਵੀ ਜਾਂਦੇ ਜਾਂ ਮੰਨ ਲਓ ਪੰਜ ਸੱਤ ਬੰਦੇ ਛੱਡ ਵੀ ਜਾਣ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਵੈਸੇ ਜਿਹੜਾ ਇਹਦੇ ਤੇ ਅਰਬਾਂ ਰੁਪਈਆ ਖਰਚ ਹੋ ਜਾਊਗਾ। ਜਿਹੜੀਆਂ ਇਹ ਚੋਣਾਂ ਨੇ ਚਾਰ ਵਿਧਾਨ ਸਭਾ ਦੀਆਂ, ਇਹਨਾਂ ਦਾ ਬੈਨੀਫਿਟ ਤਾਂ ਕੋਈ ਹੈ ਨਹੀਂ, ਕੋਈ ਜਿੱਤ ਗਿਆ ਕੋਈ ਹਾਰ ਗਿਆ, ਸਰਕਾਰ ਉਵੇਂ ਜਿਹਾ ਚੱਲੀ ਜਾਊ ਆਪਣੀ ਚਾਲ। ਇਸ ਕਰਕੇ ਇਹਦੇ ਤੇ ਅਰਬਾਂ ਰੁਪਈਆ ਖਰਚ ਕਰਨ ਦਾ ਕੋਈ ਤੁਕ ਨਹੀਂ ਬਣਦਾ ਸੀ। ਠੀਕ ਹੈ, ਸੰਵਿਧਾਨ ਦੇ ਵਿੱਚ ਜੋ ਕੁਝ ਬਣਾਇਆ ਲਿਖਿਆ ਹੋਇਆ ਜਾਂ ਚੋਣ ਕਮਿਸ਼ਨ ਦੀ ਮਰਜ਼ੀ ਹੈ, ਉਹਨਾਂ ਨੂੰ ਕਰਨਾ ਪੈਂਦਾ, ਉਹਨਾਂ ਨੇ ਵੀ ਬੇਬਸੀਆਂ ਨੇ ਉਹ ਕਰ ਰਹੇ ਨੇ। ਜਿਹੜਾ ਵਿਕਾਸ, ਇੱਕ ਮਿੰਟ, ਜਿਹੜਾ ਵਿਕਾਸ ਆਪਾਂ ਕਹਿ ਦਿੰਦੇ ਨੇ ਜੀ ਵਿਕਾਸ, ਉਹ ਵਿਕਾਸ ਕਿਸੇ ਛੋਟੀ ਸਰਕਾਰ ਦੇ ਸਾਰੇ ਨਹੀਂ ਹੁੰਦਾ।
ਹਾਂਜੀ ਹਾਂਜੀ।
ਵਿਕਾਸ ਤਾਂ ਸਾਡੀਆਂ ਫਾਈਵ ਈਅਰ ਪਲਾਨਸ ਬਣਾਉਂਦੇ ਨੇ, ਸੈਂਟਰ ਦੇ ਵਿੱਚ ਫਾਈਵ ਈਅਰ ਪਲਾਨ ਬਣਦੀਆਂ ਨੇ, ਉਹ ਪਲੈਨਿੰਗ ਬੋਰਡ ਦੇ ਬੰਦੇ ਹੁੰਦੇ ਨੇ, ਉਸ ਤੋਂ ਬਾਅਦ ਇਹ ਥੱਲੇ ਆ ਜਾਂਦੇ ਪਲੈਨਿੰਗ ਬੋਰਡ ਦੇ। ਇਹ ਪਲੈਨਿੰਗਾਂ ਦੇ ਹਿਸਾਬ ਨਾਲ ਹੀ ਸਰਕਾਰ ਨੇ ਅਮਲ ਕਰਨਾ ਹੁੰਦਾ। ਪਤਾ ਨਹੀਂ ਬਦਕਿਸਮਤੀ ਆ ਦੇਸ਼ ਦੀ ਵੀ ਜਿਹੜੇ ਪਲੈਨਿੰਗ ਬੋਰਡ ਨੇ, ਪਲੈਨਿੰਗ ਉੱਪਰ ਕਮਿਸ਼ਨ ਨੇ ਸੈਂਟਰ ਪੱਧਰ ਦੇ, ਤੇ ਉਹ ਕੋਈ ਬਹੁਤਾ ਇਹਨਾਂ ਕੰਮਾਂ ਦੇ ਵਿੱਚ ਦਿਲਚਸਪੀ ਨਹੀਂ ਲੈਂਦੇ, ਉਹ ਵੀ ਇਕੱਲਾ ਬਸ ਖਾਨਾ ਪੂਰਤੀ ਕਰਦੇ।
ਹੂੰ, ਬਿਲਕੁਲ। ਜੇ ਆਪਾਂ ਗੱਲਬਾਤ ਕਰ ਲਈਏ ਕਿ ਰਾਜਾ ਵੜਿੰਗ ਵੀ ਤੁਸੀਂ ਗੱਲ ਕਹੀ ਆ ਕਿ ਕਾਂਗਰਸ ਦੇ ਪ੍ਰਧਾਨ ਨੇ ਤੇ ਮਨਪ੍ਰੀਤ ਸਿੰਘ ਬਾਦਲ ਜਿਨ੍ਹਾਂ ਦੀ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਵੀ ਟਿਕਟ ਲੜ ਰਹੇ ਨੇ, ਉਹਨਾਂ ਦੀ ਵੀ ਸੈਂਟਰ ਨਾਲ ਪਹੁੰਚ ਹੈ। ਪਰ ਜੇ ਵਿਕਾਸ ਦੀ ਗੱਲ ਕਰੀਏ, ਜੇ ਆਪਾਂ ਕੋਈ ਵੀ ਇਹਨਾਂ ਚੋਂ ਜਿੱਤ ਜਾਂਦਾ, ਤੁਹਾਨੂੰ ਕੀ ਲੱਗਦਾ ਹੈ ਜੇ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਉੱਥੋਂ ਕੋਈ ਜਿੱਤ ਜਾਂਦਾ ਹੈ ਜਾਂ ਕਿਤੇ ਨਾ ਕਿਤੇ ਮਨਪ੍ਰੀਤ ਬਾਦਲ ਹੈ ਉਹ ਜਿੱਤ ਜਾਂਦੇ ਨੇ ਜਾਂ ਕਾਂਗਰਸ ਦੇ ਰਾਜਾ ਵੜਿੰਗ ਜੀ ਦੀ ਵਾਈਫ ਨੇ ਜਿਹੜੇ ਉਹ ਜਿੱਤ ਜਾਂਦੇ ਨੇ, ਤਾਂ ਉਸ ਏਰੀਏ ਦਾ ਕਿੰਨਾ ਕੁ ਵਿਕਾਸ ਹੋ ਸਕਦਾ ਤੇ ਕਿਹੜਾ ਇਸ ਟਾਈਮ ਜ਼ਿਆਦਾ ਲੱਗਦਾ ਲੋਕਾਂ ਨੂੰ ਕਿ ਜੋ ਬੰਦਾ ਜਿੱਤਦਾ ਤਾਂ ਵਿਕਾਸ ਜਲਦੀ ਹੋ ਸਕਦਾ ਉੱਥੇ?
ਦੇਖੋ ਜੀ, ਵਿਕਾਸ ਤਾਂ ਜਿੱਥੇ ਪਹਿਲਾਂ ਜਿੱਤੇ ਹੋਏ ਨੇ ਉੱਥੇ ਭਾਲ ਲਓ ਵਿਕਾਸ ਕਿੱਥੇ ਤੁਰਿਆ ਫਿਰਦਾ। ਜਿੱਥੇ ਪਹਿਲਾਂ ਜਿੱਤੇ ਹੋਏ ਨੇ ਉੱਥੇ ਵਿਕਾਸ ਭਾਲ ਲਓ। ਅਨਾਜ ਮੰਡੀਆਂ 'ਚ ਵਿਕਾਸ ਫਿਰਦਾ, ਸੀਵਰੇਜ ਦੇ ਪਾਣੀ ਨਾਲ ਵਿਕਾਸ ਮੰਡੀਆਂ 'ਚ ਫਿਰਦਾ। ਮਤਲਬ ਇਹ ਤਾਂ ਕਿੰਨੀ ਵਿਕਾਸ ਭਾਲ ਲਓ ਉਨੀ ਮਿਲ ਜੂ। ਉਹ ਇਹੋ ਜਿਹਾ ਜਿਹੜੇ ਚਾਰ ਜਿੱਤ ਗਏ, ਚਾਹੇ ਅੰਮ੍ਰਿਤਾ ਵੜਿੰਗ ਮੈਡਮ ਜਿੱਤੇ, ਚਾਹੇ ਮਨਪ੍ਰੀਤ ਜਿੱਤੇ, ਚਾਹੇ ਆਪਣਾ ਧਾਲੀਵਾਲ ਸਾਹਿਬ ਜਿੱਤਣ, ਕੋਈ ਮਰਜ਼ੀ ਜਿੱਤੇ, ਵਿਕਾਸ ਦਾ ਹਾਲਾਤ ਤਾਂ ਇਹੀ ਇਸੇ ਤਰ੍ਹਾਂ ਹੀ ਚੱਲੂਗਾ।
ਬਿਲਕੁਲ, ਜੇ ਆਪਾਂ ਗੱਲਬਾਤ ਕਰ ਲਈਏ, ਕੁਝ ਮੈਂ ਨੇਤਾ ਦੇ ਨਾਲ ਇੱਕ ਇੰਟਰਵਿਊ ਕਰੀ ਸੀਗੀ ਅੱਜ ਤੋਂ ਡੇਢ ਦੋ ਸਾਲ ਪਹਿਲਾਂ, ਉਹਨਾਂ ਨੇ ਗੱਲ ਕਹੀ ਸੀ ਕਿ ਦੇਖੋ ਜੀ, ਜਦੋਂ ਅਸੀਂ ਕੋਈ ਇਲੈਕਸ਼ਨ ਲੜਦੇ ਹਾਂ ਤਾਂ ਕੁਝ ਲੋਕ ਸਾਡੇ ਕੋਲ ਆਉਂਦੇ ਨੇ, ਸਾਡੇ ਸਾਡੇ ਕੋਲ ਡਿਮਾਂਡਾਂ ਰੱਖਦੇ ਨੇ, ਜੋ ਕਹਿੰਦੇ ਨੇ ਕਿ ਵੀਰ ਜੀ, ਜੇ ਤੁਹਾਡੇ ਨਾਲ ਅਸੀਂ ਰੈਲੀਆਂ ਤੇ ਜਾਣਾ ਤਾਂ ਸਾਡਾ ਗੱਡੀਆਂ ਦੇ ਵਿੱਚ ਤੇਲ ਪਾਓ, ਸਾਡੇ ਮੋਟਰਸਾਈਕਲਾਂ ਨੂੰ ਤੇਲ ਪਾਓ। ਕਿਤੇ ਨਾ ਕਿਤੇ ਉਹਨਾਂ ਨੂੰ ਰੋਟੀ ਪਾਣੀ ਵੀ ਮੰਗਦੇ ਨੇ, ਕੋਈ ਕੋਈ ਆਪਣਾ ਕੰਮ ਵੀ ਕਰਾਉਂਦੇ ਨੇ ਕਿ ਬਾਈ ਜੀ ਸਾਡੇ ਇਲਾਕੇ 'ਚ ਲਾਈਟਾਂ ਲਵਾ ਦਿਓ, ਸਾਡੇ ਕਿਤੇ ਨਾ ਕਿਤੇ ਸੜਕਾਂ ਬਣਵਾ ਦਿਓ, ਜਾਂ ਸਾਡੇ ਆਹ ਪਿੰਡ ਦਾ ਥੋੜ੍ਹਾ ਜਿਹਾ ਕੰਮ ਹੈ ਉਹਦੇ ਵਿੱਚ ਪੈਸਾ ਦੇ ਦਿਓ। ਉਹ ਕਹਿੰਦੇ ਜੀ ਮੰਤਰੀ ਸਾਹਿਬ ਤਾਂ ਜਿਹੜਾ ਵੀ ਹੁੰਦਾ ਲੜ ਇਲੈਕਸ਼ਨ ਲੜਦਾ ਉਹ ਪਹਿਲਾਂ ਤੋਂ ਹੀ ਜੇਬ ਦੇ ਵਿੱਚੋਂ ਪੈਸਾ ਖਰਚਾ ਕਰਨਾ ਸਟਾਰਟ ਕਰ ਦਿੰਦਾ। ਕਹਿੰਦੇ ਜਦੋਂ ਜਿੱਤਦਾ, ਕਹਿੰਦੇ ਫਿਰ ਉਹਨੇ ਕਵਰ ਤਾਂ ਕਰਨੀ ਹੈ ਨਾ, ਕਿਤੇ ਨਾ ਕਿਤੇ ਤਾਂ ਕੱਢਣੀ ਨੇ ਪੈਸੇ।
ਦੇਖੋ ਜੀ, ਜਿਹੜਾ ਇਹ ਲਾਈਟਾਂ ਨੇ, ਟੂਟੀਆਂ ਨੇ, ਹੋਰ ਮਾੜਾ ਮੋਟਾ ਕੰਮ ਹੈ, ਫਲਾਨਾ ਚੀਜ਼, ਇਹ ਚੀਜ਼ਾਂ ਵੈਸੇ ਮੰਗਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜੇ ਆਪਾਂ ਹਜ਼ਾਰ ਹਜ਼ਾਰ ਰੁਪਈਆ ਵੀ ਇਕੱਠਾ ਕਰ ਲਈਏ ਨਾ ਵਿਕਾਸ ਵਾਸਤੇ, ਆਪਦੇ ਏਰੀਏ ਦਾ, ਆਪਦੇ ਪਿੰਡ ਵਾਸਤੇ, ਆਪਣੇ ਵਾਰਡ ਵਾਸਤੇ, ਤਾਂ ਬਹੁਤ ਹੀ ਵਧੀਆ ਇਹਦੇ ਰਿਜ਼ਲਟ ਮਿਲਦੇ ਨੇ। ਐਵੇਂ ਦਰ ਦਰ ਦੇ ਭਟਕਣ ਨਾਲੋਂ ਨਾ ਆਪ ਹੀ ਇਕੱਠਾ ਕੀਤਾ ਜਾਵੇ, ਆਪ ਹੀ ਖਰਚਿਆ ਜਾਵੇ ਸੰਕੋਚ ਨਾਲ, ਆਪ ਹੀ ਉਹਨੂੰ ਵਧੀਆ ਕੰਮ ਨੂੰ ਕਰ ਸਕਦਾ। ਹੁਣ ਲਾਈਟਾਂ ਨੇ।
ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕਰੀ ਹੈ, ਪਰ ਮੇਰੇ ਦਿਮਾਗ 'ਚ ਇੱਕ ਹੋਰ ਵੀ ਗੱਲ ਬਿਲਕੁਲ ਤੁਸੀਂ ਬਹੁਤ ਵਧੀਆ ਗੱਲ ਕਰੀ ਹੈ, ਪਰ ਮੇਰੇ ਦਿਮਾਗ 'ਚ ਇੱਕ ਹੋਰ ਵੀ ਗੱਲ ਆਈ ਹੈ ਕਿ ਐਸਾ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਜੇ ਸੌ ਘਰ ਹੈ, ਉਹਦੇ ਵਿੱਚੋਂ ਤੀਹ ਘਰ ਤਾਂ ਐਸੇ ਨੇ ਜਿਹੜੇ ਆਪਣੇ ਦਿਖਾਵੇ ਦੇ ਚੱਕਰ 'ਚ ਪੈਲਸਾਂ 'ਚ ਮੈਰਿਜਾਂ ਕਰਦੇ ਨੇ, ਦਿਖਾਵੇ ਲਈ ਕਰੋੜਾਂ ਰੁਪਈਆ ਬਰਬਾਦ ਕਰ ਦਿੰਦੇ ਨੇ।
ਹਾਂਜੀ
ਪਰ ਜੇ ਪਿੰਡ ਦੇ ਵਿਕਾਸ ਦੀ ਗੱਲ ਕਰਦੇ ਆ ਤਾਂ ਉੱਥੇ ਉਹ ਮੈਨੂੰ ਲੱਗਦਾ ਕੋਈ ਹਜ਼ਾਰ ਰੁਪਈਆ ਨਹੀਂ ਕੱਢਦਾ ਹੋਏਗਾ, ਪਰ ਜਦੋਂ ਵਿਆਹ ਸ਼ਾਦੀ ਤੇ ਆਉਂਦੀ ਹੈ ਤਾਂ ਉੱਥੇ ਬੜੇ ਧੂਮ-ਧਾਮ ਨਾਲ ਪੈਲਸ ਵੀ ਚੱਲਦਾ ਹੈ, ਜਾਗੋ ਵੀ ਨਿਕਲਦੀ ਹੈ, ਡੀਜੇ ਲੱਗਦੇ ਨੇ।
ਹਾਂਜੀ
ਤਾਂ ਪਿੰਡ ਲਈ ਉਹ ਵਿਕਾਸ ਲਈ ਕੋਈ ਪੈਸਾ ਨਹੀਂ ਨਿਕਲਦਾ ਉਹ ਲੋਕਾਂ ਲਈ।
ਦੇਖੋ ਜੀ, ਇਹ ਥੋੜਾ ਨਾ ਥੋੜਾ ਜਿਹਾ ਮੂਹਰੇ ਲੱਗਣ ਦੀ ਗੱਲ ਹੀ ਹੁੰਦੀ ਹੈ। ਜਦੋਂ ਕੋਈ ਇੱਕ ਦੋ ਬੰਦੇ ਜਿਵੇਂ ਹੁਣ ਸਰਪੰਚ ਬਣੇ ਨੇ ਜਾਂ ਮੈਂਬਰ ਬਣੇ ਨੇ, ਕੋਈ ਜ਼ਰੂਰੀ ਨਹੀਂ ਵੀ ਸਰਪੰਚ ਹੀ ਲੱਗੇ, ਮੈਂਬਰ ਵੀ ਮੂਹਰੇ ਲੱਗ ਸਕਦੇ ਆ। ਕਈ ਵਾਰੀ ਹੋਰ ਪਤਵੰਤੇ ਵੀ ਹੁੰਦੇ ਨੇ ਮੂਹਰੇ, ਤੇ ਮੂਹਰੇ ਲਾ ਕੇ ਮਤਲਬ ਪਿੰਡ ਦੇ ਜਿਹੜੇ ਇਹ ਜਨਤਕ ਕੰਮ ਨੇ ਛੋਟੇ ਛੋਟੇ, ਇਹ ਆਪਦੀ ਜ਼ਿੰਮੇਵਾਰੀ ਨਾਲ ਆਪ ਕਰਨੇ ਚਾਹੀਦੇ ਨੇ। ਐਡਾ ਕੋਈ ਬਹੁਤੀ ਵੱਡੀ ਗੱਲ ਨਹੀਂ, ਕੋਈ ਖਰਚੇ ਵਾਲੀ ਗੱਲ ਨਹੀਂ ਹੈਗੀ। ਦੂਜੀ ਗੱਲ, ਜਿਹੜੀਆਂ ਹੁਣ ਇਲੈਕਸ਼ਨਾਂ ਨੇ ਜੀ, ਜਿਹੜੀਆਂ ਹੁਣ ਇਲੈਕਸ਼ਨਾਂ ਹੋਣਗੀਆਂ ਇਹ ਤੋਂ ਅੱਗੇ, ਇਹਦੇ ਵਿੱਚ ਨਾ ਤਾਂ ਮੁੱਦਾ ਨਸ਼ੇ ਦਾ ਹੋਵੇ, ਇਹ ਵੀ ਗਲੋਬਲ ਬਣ ਗਿਆ। ਅਕਾਲੀ ਦਲ ਨੇ ਤਾਂ ਕਹਿਤਾ ਜੀ ਇਹ ਗਲੋਬਲ ਹੈ, ਮਤਲਬ ਵੀ ਗਾਹਾਂ ਤੋਂ ਨਸ਼ੇ ਦਾ ਮੁੱਦਾ ਜਿਹੜਾ, ਨਾ ਨਸ਼ਾ ਖਤਮ ਹੋਵੇ, ਨਾ ਨਸ਼ੇ ਦੇ ਮੁੱਦੇ ਤੇ ਕੋਈ ਪਾਰਟੀ ਜਿੱਤੇ। ਮਹਾਰਾਸ਼ਟਰ ਦੇ ਵਿੱਚ ਰਾਜ ਠਾਕਰੇ ਨੇ ਲਾਊਡ ਸਪੀਕਰਾਂ ਦੇ ਉੱਤੇ ਚੋਣ ਲੜ ਰਹੇ, ਧਾਰਮਿਕ ਸਥਾਨਾਂ ਦੇ ਉੱਤੇ ਇੰਨੇ ਸਪੀਕਰ ਲੱਗੇ ਹੋਏ ਨੇ ਆਹੂਜਾ ਕੰਪਨੀ ਦੇ, ਕੰਨਾਂ ਦੇ ਕੀੜੇ ਕੱਢੀ ਜਾਂਦੇ ਰਹਿੰਦੇ ਨੇ ਜਿਹੜੇ ਗਵਾਂਢ 'ਚ ਨੇ ਉਹਨਾਂ ਦੇ। ਮਤਲਬ ਇਹਨਾਂ ਚੀਜ਼ਾਂ ਤੇ ਉੱਤੇ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਲੀਡਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਤੁਹਾਨੂੰ ਕੌਣ ਔਖਾ ਕਰਦਾ ਇੱਥੇ, ਕੀ ਤੰਗ ਕਰਦਾ, ਮਤਲਬ ਬਗੈਰ ਮਤਲਬੀਆਂ ਲਾਈਟਾਂ ਲਾਉਣੀਆਂ, ਬਗੈਰ ਮਤਲਬੀ ਸਪੀਕਰ ਖੜਕਾਉਣੇ, ਢੋਲਕੀਆਂ ਬਾਜੇ ਛੈਣੇ ਹਨਾ, ਇਹਨਾਂ ਚੀਜ਼ਾਂ ਤੇ ਪਾਬੰਦੀ ਹੋਣੀ ਚਾਹੀਦੀ ਹੈ। ਜਿਹੜੀ ਸਰਕਾਰ, ਜਿਹੜਾ ਵੀ ਬੰਦਾ ਇਸ ਚੀਜ਼ ਨੂੰ ਮੈਨੀਫੈਸਟੋ ਬਣਾ ਕੇ ਲੋਕਾਂ 'ਚ ਪੇਸ਼ ਕਰ ਦੂਗਾ, ਉਹ ਬੰਦਾ ਜਿੱਤ ਪ੍ਰਾਪਤ ਕਰ ਦੂ।
ਬਿਲਕੁਲ, ਦੇਖੋ ਜਿਵੇਂ ਤੁਸੀਂ ਗੱਲ ਕਹੀ ਸੀ ਕਿ ਜੇ ਵਿਕਾਸ ਦੀ ਗੱਲ ਕਰਨੀ ਹੈ ਤਾਂ ਉਹਦੇ ਵਿੱਚ ਕੋਈ ਸੱਜਣ ਮੂਹਰੇ ਆ ਸਕਦਾ। ਉਹਦੀ ਇੱਕ ਮਿਸਾਲ ਮੇਰੇ ਇਸ ਟਾਈਮ ਸਾਹਮਣੇ ਵੀ ਹੈ ਕਿ ਕਕਰਾਲਾ ਪਿੰਡ ਪੈਂਦਾ ਜੀ, ਔਰ ਇੱਕ ਨਾਭੇ ਤੋਂ ਜਦੋਂ ਆਪਾਂ ਛਿੰਟਾਲ ਰੋਡ ਤੇ ਜਾਂਦੇ ਹਾਂ, ਬਹੁਤ ਬੜਾ ਪਿੰਡ ਹੈ।
ਹਾਂਜੀ
ਉਹਦੇ ਵਿੱਚ ਕੁਝ ਸੱਜਣਾ ਨੇ ਗੱਲ ਕਹੀ ਸੀ ਕਿ ਆਪਾਂ ਨੇ ਉਰੇ ਸਟਰੀਟ ਲਾਈਟ ਲਾਉਣੀ ਹੈ, ਕੈਮਰੇ ਲਾਉਣੇ ਨੇ ਤੇ ਆਲੇ ਦੁਆਲੇ ਬੂਟੇ ਲਾਉਣੇ ਨੇ, ਮਤਲਬ ਬਿਊਟੀਫੁਲ ਬਣਾਉਣਾ ਪਿੰਡ ਨੂੰ। ਤਾਂ ਉਹਨਾਂ ਨੇ ਜਿੰਨੇ ਐਨ ਆਰ ਆਈ ਬੱਚੇ ਗਏ ਸੀ ਉਹਨਾਂ ਨੂੰ ਸਭ ਨੂੰ ਕਿਹਾ ਸੀ ਕਿ ਭਾਈ ਜਿੰਨੇ ਸੋਤੋਂ ਹੋ ਸਕਦਾ ਤੁਸੀਂ ਮਦਦ ਕਰੋ।
ਹਾਂਜੀ
ਉਹਨਾਂ ਨੇ ਜੀ ਜਦੋਂ ਗੱਲ ਬੱਚਿਆਂ ਨੂੰ ਪਤਾ ਲੱਗੀ ਹੈ ਤਾਂ ਕਹਿੰਦੇ ਡੇਢ ਕਰੋੜ ਰੁਪਈਆ ਉਸ ਪਿੰਡ ਨੂੰ ਮੈਂ ਮਾਹਿਜ ਦੋ ਮਹੀਨੇ 'ਚ ਇਕੱਠਾ ਹੋ ਗਿਆ।
ਹਾਂਜੀ
ਉਹਦੇ ਵਿੱਚ ਨਾਲੇ ਤਾਂ ਪਿੰਡ ਦੇ ਵਿੱਚ ਕੈਮਰੇ ਲੱਗੇ ਪਏ ਨੇ ਜੀ ਜਗ੍ਹਾ ਜਗ੍ਹਾ, ਘੱਟੋ ਘੱਟ ਡੇਢ ਸੌ ਕਹਿੰਦੇ ਦੋ ਸੌ ਕੈਮਰਾ ਲੱਗਿਆ ਪਿਆ ਤੇ ਉਹਦੇ ਵਿੱਚ ਘੱਟੋ ਘੱਟ ਢਾਈ ਜਾਂ ਤਿੰਨ ਸੌ ਇਸ ਟਾਈਮ ਸੋਲਰ ਲਾਈਟ ਵੀ ਲੱਗੀ ਹੋਈ ਹੈ।
ਹਾਂਜੀ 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 ਦੇਖੋ ਜੀ, ਹੁਣ ਦੇਖੋ ਇੱਕ ਮਿੰਟ, ਮਾਨ ਮਾਨ ਸਾਹਿਬ ਨੇ ਲਗਭਗ ਪੰਜਾਹ ਹਜ਼ਾਰ ਮੁੰਡੇ ਨੂੰ ਰੁਜ਼ਗਾਰ ਦਿੱਤਾ।
ਤੇ ਅਗਰ ਹਾਂ
ਜੇ ਹੁਣ ਪਿੰਡ ਹੈਗਾ ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ, ਮਤਲਬ ਚਾਰ ਹਜ਼ਾਰ, ਚਾਰ ਬੰਦੇ ਹਰ ਇੱਕ ਪਰਿਵਾਰ, ਇੱਕ ਪਿੰਡ ਦੇ ਬੰਦੇ ਭਰਤੀ ਹੋਏ ਐ ਮੰਨੋ।
ਜੀ
ਜੇ ਉਹਨਾਂ ਦੀਆਂ ਜਿੱਥੇ ਉਹ ਤਨਖਾਹ, ਪਹਿਲੀ ਤਨਖਾਹ ਹੈ ਜਿਹੜੀ, ਉਹ ਕਿਤੇ ਹੋਰ ਗੁਲਗੁਲੇ ਖਵਾਉਂਦੇ ਆ ਜਾਂ ਪਕੌੜੇ ਖਵਾਉਂਦੇ ਆ ਜਾਂ ਚੌਲ ਖਵਾਉਂਦੇ ਆ ਲੋਕਾਂ ਨੂੰ ਕਰਕੇ, ਇਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਸਮਝਾ ਕੇ ਤਨਖਾਹ ਪਿੰਡ ਦੇ ਵਿਕਾਸ ਤੇ ਲਾਈ ਜਾ ਸਕਦੀ ਹੈ। ਐਨ ਆਰ ਆਈ ਭਰਾ ਹੁੰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾ ਸਕਦੀ ਹੁੰਦੀ ਹੈ। ਪਿੰਡ ਜਿਹੜੇ ਐਨ ਆਰ ਆਈ ਲੋਕ ਨੇ ਬੜੀ ਮਤਲਬ ਖੁੱਲ੍ਹ ਦਿਲੀ ਨਾਲ ਇਸ ਤਰ੍ਹਾਂ ਦਾ ਜਿਹੜਾ ਉਹ ਦਾਨ ਕਰ ਸਕਦੇ ਆ ਪਿੰਡ ਵਾਸਤੇ। ਆਪਾਂ ਤਾਂ ਗੱਲ ਕਰ ਦਾਨ ਨਾ ਜੀ, ਆਪਾਂ ਉਸ ਚੀਜ਼ ਨੂੰ ਦਾਨ ਗਿਣਨ ਲੱਗੇ ਜਿੱਥੋਂ ਜਿਹਦਾ ਕੋਈ ਫਾਇਦਾ ਨਹੀਂ। ਮੈਂ ਹੁਣ ਇਹ ਤੋਂ ਬਾਅਦ ਹੋਰ ਕੀ ਕਹਿ ਸਕਦੇ ਹਾਂ ਨਾ ਜੀ, ਵੀ ਦਾਨ ਹੈ ਜਿਹੜਾ ਉਹ ਲੋਕਾਂ ਦੇ ਕਲਿਆਣ ਵਾਸਤੇ ਵਰਤਿਆ ਜਾਵੇ ਤਾਂ ਵਧੀਆ। ਗੱਲ ਕਰ ਦਾਨ ਫਿਰ ਕੁਝ ਪਰਿਵਾਰਾਂ ਦੀ ਮੁੱਠੀ 'ਚ ਆ ਜਾਂਦਾ, ਉਹਦਾ ਫਿਰ ਗਲਤ ਇਸਤੇਮਾਲ ਹੋਣ ਲੱਗ ਜਾਂਦਾ।
ਬਿਲਕੁਲ ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰ ਰਹੇ ਹਾਂ, ਬਰਨਾਲਾ ਵਿੱਚ ਇਲੈਕਸ਼ਨ ਹੋ ਰਹੀ ਹੈ, ਡੇਰਾ ਬਾਬਾ ਨਾਨਕ ਇਲੈਕਸ਼ਨ ਹੋ ਰਹੀ ਹੈ ਤੇ ਗਿੱਦੜਬਾਹਾ ਉਹਦੇ ਵਿੱਚ ਇਲੈਕਸ਼ਨ ਹੈ ਤੇ ਕਿਤੇ ਨਾ ਕਿਤੇ ਚੰਬੇਵਾਲ, ਇਹ ਚਾਰ ਜਗ੍ਹਾ ਐਸੀਆਂ ਨੇ ਹਾਂਜੀ ਜਿੱਥੇ ਇਲੈਕਸ਼ਨਾਂ ਹੋ ਰਹੀਆਂ ਨੇ।
ਅੱਛਾ ਵਾਲਾ।
ਜਿਵੇਂ ਆਪਾਂ ਕੱਲ੍ਹ ਵੀ ਇੱਕ ਲਾਈਵ ਕਰਿਆ ਸੀਗਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪ੍ਰਦੂਸ਼ਣ ਇੰਨਾ ਫੈਲ ਗਿਆ, ਸਾਹ ਦੀ ਪ੍ਰੋਬਲਮ ਆ ਰਹੀ ਹੈ, ਇਹ ਏ ਕਿਊ ਨਿਗਾਹ ਜਿਹੜੀ ਉਹ ਤਿੰਨ ਸੌ ਘੱਟ ਗਈ।
ਉੱਥੇ ਸਰਕਾਰਾਂ ਨੇ ਹਾਲੇ ਤੱਕ ਕੋਈ ਨੋਟਿਸ ਨਹੀਂ ਮਤਲਬ ਭੇਜਿਆ, ਨਾ ਕੋਈ ਜਾਣਕਾਰੀ ਆਪਣੇ ਸਿਹਤ ਮੰਤਰੀ ਨੇ ਭੇਜੀ ਹੈ ਕਿ ਭਾਈ ਮਾਸਕ ਲਾਓ, ਆਪਣਾ ਫੇਸ ਕਵਰ ਕਰੋ, ਜਿਹਨਾਂ ਨੂੰ ਬਜ਼ੁਰਗਾਂ ਨੂੰ ਸਾਹ ਦੀ ਪ੍ਰੋਬਲਮ ਹੈ ਉਹ ਘਰ ਹੀ ਬੈਠੋ। ਮਤਲਬ ਉਹ ਜ਼ਿਆਦਾਤਰ ਦੇਖਿਆ ਗਿਆ ਕਿ ਹੁਣ ਮੀਡੀਆ 'ਚ ਵੀ ਜਾਂ ਕਿਤੇ ਨਾ ਕਿਤੇ ਸਾਡੇ ਮੰਤਰੀ ਨੇ ਇਹ ਚਾਰ ਜਗ੍ਹਾ ਡੇਰੇ ਲਾਈ ਬੈਠੇ ਨੇ, ਉਹਨਾਂ ਨੂੰ ਲੋਕਾਂ ਦੀਆਂ ਹੋਰ ਜਿਹੜੀਆਂ ਛੋਟੀਆਂ ਮੁਸ਼ਕਲਾਂ ਨੇ ਜਾਂ ਕਿਸਾਨਾਂ ਵੀਰਾਂ ਦੀਆਂ ਮੁਸ਼ਕਲਾਂ ਨੇ ਉਹ ਉਹਨਾਂ ਨੂੰ ਨਜ਼ਰ ਨਹੀਂ ਆ ਰਹੀ।
ਦੇਖੋ ਇਹ ਪ੍ਰਦੂਸ਼ਣ ਇਹਨਾਂ ਦਾ ਤਾਂ ਇਲਾਜ ਵੱਡੇ ਹਸਪਤਾਲਾਂ 'ਚ ਹੋ ਜਾਊਗਾ, ਮਰਦੇ ਤਾਂ ਛੋਟੇ ਨੇ। ਮਤਲਬ ਇਹ ਕਿਤੇ ਨਹੀਂ ਕਹਿੰਦੇ ਹਨ ਵੀ ਪਟਾਕੇ ਨਹੀਂ ਫੂਕਣੇ, ਇਹ ਕਦੇ ਨਹੀਂ ਕਹਿੰਦੇ ਵੀ ਦਾਰੂ ਪੀ ਕੇ ਲੜਨਾ ਨਹੀਂ, ਲਲਕਰੇ ਨਹੀਂ ਮਾਰਨੇ। ਮਤਲਬ ਇਹ ਇਹਨਾਂ ਚੀਜ਼ਾਂ ਨੂੰ ਇਹ ਪਰਹੇਜ਼ ਨਹੀਂ ਕਰਦੇ ਹੁੰਦੇ ਜਿਹੜੇ ਲੀਡਰ ਲੋਕ ਨੇ। ਲੀਡਰ ਲੋਕ ਤਾਂ ਇਹ ਚਾਹੁੰਦੇ ਹੁੰਦੇ ਆ ਵੀ ਲੋਕ ਬਿਮਾਰ ਹੋਣ, ਲੋਕ ਲੜਨ, ਲੋਕ ਥੱਲੇ ਰਹਿਣ, ਸਾਡੇ ਲੱਗ ਕੇ, ਇਸ ਕਰਕੇ ਸਾਡੀ ਚੌਧਰ ਉੱਤੋਂ ਰਹੇ। ਜੇ ਲੋਕਾਂ ਨੂੰ ਅਕਲ ਆ ਗਈ, ਲੋਕ ਸਮਝ ਗਏ, ਲੋਕ ਉੱਠ ਖੜੇ ਬਰਾਬਰ ਦੇ ਹੋ ਗਏ, ਫਿਰ ਇਹਨਾਂ ਨੂੰ ਕੌਣ ਮਤਲਬ ਵੱਡੀਆਂ ਕੁਰਸੀਆਂ ਤੇ ਇਹਨਾਂ ਨੂੰ ਕੌਣ ਬੈਠਣ ਦੇਊਗਾ? ਫਿਰ ਤਾਂ ਇਹਨਾਂ ਨੂੰ ਲੋਕਾਂ ਵਾਂਗੂ ਆ ਕੇ ਤੱਪੜਾਂ ਤੇ ਬੈਠਣਾ ਪਊਗਾ। ਇਹ ਨਹੀਂ ਚਾਹੁੰਦੇ ਹੁੰਦੇ ਵੀ ਲੋਕਾਂ ਨੂੰ ਸੁੱਖ ਸਹੂਲਤ ਮਿਲੇ, ਕੱਲਾ ਕਹਿਣ ਕਹਿਣ ਨੂੰ ਹੁੰਦਾ, ਅੰਦਰੋਂ ਇਹਨਾਂ ਦੀ ਜਿਹੜੀ ਸੋਚ ਹੁੰਦੀ ਹੈ ਉਹ ਜੰਗੀਰੂ ਸੋਚ ਹੁੰਦੀ ਹੈ।
ਪਰ ਜੇ ਰਜਿੰਦਰ ਜੀ ਆਪਾਂ ਗੱਲਬਾਤ ਕਰੀ ਜਾਵੇ, ਜਿਹੜੇ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੇਚ ਦਿੰਦੇ ਨੇ। ਚਾਹੇ ਕਿਸੇ ਦੀ ਹੁਣ ਆਪਾਂ ਸਿਫਾਰਸ਼ ਲਾਂ, ਜੀ ਮੰਤਰੀ ਹੈ, ਮੰਤਰੀ ਦੀ ਕੋਈ ਜਾਣ ਪਛਾਣਾ ਬੰਦਾ ਹੈ, ਉਹ ਕਹਿੰਦਾ ਯਾਰ ਇਹਨੂੰ ਜਿਤਾ ਦੇ ਆਪਾਂ ਕੰਮ ਲੈ ਲਾਂਗੇ। ਜਾਂ ਜਿਵੇਂ ਤੁਹਾਨੂੰ ਦੱਸਿਆ ਕਿ ਕੋਈ ਬੰਦਾ ਜਦੋਂ ਇਲੈਕਸ਼ਨਾਂ 'ਚ ਜਾਂਦਾ, ਜਿੰਨੇ ਇਹਨਾਂ ਦੇ ਪਾਰਟੀ ਵਰਕਰ ਲਾ ਲਓ ਜਾਂ ਮੋਢੀ ਲਾ ਲਓ, ਉਹ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਲਾਲਚ ਦਿੰਦੇ ਨੇ, ਲੋਕਾਂ ਨੂੰ ਮਤਲਬ ਕੋਈ ਗਿਫਟ ਖਿਲਾਉਣਾ ਪਿਲਾਉਣਾ, ਦਾਰੂ ਪਿਲਾਉਣੀ। ਇੱਥੇ ਤੱਕ ਕਿ ਕਿਸੇ ਤਾਂ ਇਹ ਵੀ ਕਿਹਾ ਗਿਆ ਕਿ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਦੋਂ ਇੱਕ ਇਲੈਕਸ਼ਨ ਹੋਈ ਸੀ ਉੱਥੇ ਮੋਟਰਸਾਈਕਲ ਵੀ ਕਹਿੰਦੇ ਲੋਕਾਂ ਨੂੰ ਗਿਫਟ ਹੋਏ ਨੇ, ਜਿਨ੍ਹਾਂ ਦੇ ਡੇਢ ਸੌ ਵੋਟ ਜਿਸ ਬੰਦੇ ਨੇ ਪਵਾਈ ਆ, ਦੋ ਸੌ ਵੋਟ ਪਵਾਈ ਆ, ਉਸ ਬੰਦੇ ਨੂੰ ਮੋਟਰਸਾਈਕਲ ਵੀ ਗਿਫਟ ਹੋਇਆ।
ਦੇਖੋ ਜੀ, ਗਿਫਟ ਤਾਂ ਚਲੋ ਗਿਫਟ ਤਾਂ ਚਲੋ ਮੋਟਰਸਾਈਕਲ ਦਾ ਕੰਮ ਆਜੂ, ਜਿਹੜੀ ਦਾਰੂ ਦੋ ਨੰਬਰ ਦੀ ਦਾਰੂ ਹੈ, ਇਹ ਵੋਟਾਂ ਤੋਂ ਬਾਅਦ ਵੀ ਬੰਦੇ ਮਰੀ ਜਾਂਦੇ ਰਹਿੰਦੇ ਨੇ। ਇਹ ਇਹਨਾਂ ਚੀਜ਼ਾਂ ਤੋਂ ਸੰਕੋਚ ਚਾਹੀਦਾ। ਮਤਲਬ ਜੇ ਹੁਣ ਭੁੱਕੀ ਦੇ ਪੈਕਟ ਵੰਡਣਗੇ, ਉਹਦੇ ਵਿੱਚ ਵੀ ਮਟੀਰੀਅਲ ਗਲਤ ਹੋਊਗਾ, ਦਾਰੂ ਦੀਆਂ ਬੋਤਲਾਂ 'ਚ ਵੀ ਗਲਤ ਹੋਊਗਾ। ਚਲੋ ਹੋਰ ਗਿਫਟਾਂ ਤਾਂ ਠੀਕ ਹੈ ਵੀ ਗਿਫਟ ਤਾਂ ਹੈਗੀ ਆ ਕਿਤੇ ਕੰਮ ਆਉਣ ਵਾਲੀ ਚੀਜ਼, ਜਿਹੜੀਆਂ ਇਹ ਦਾਰੂ ਪਿਆਲੇ ਨੇ, ਹੁਣ ਤੁਸੀਂ ਲਾਓ ਇਹ ਪੰਜਾਹ ਕਰੋੜ ਤੋਂ ਲੈ ਕੇ ਇੱਕ ਅਰਬ ਰੁਪਈਆ ਲੱਗ ਜੂਗਾ। ਇਹ ਚਾਰੇ ਸੀਟਾਂ ਤੇ ਨੋਟ ਕਰ ਲਓ, ਪੰਜਾਹ ਕਰੋੜ ਰੁਪਈਏ ਤੋਂ ਲੈ ਕੇ ਇੱਕ ਅਰਬ ਰੁਪਈਆ ਜਿਹੜਾ ਉਹ ਬਰੂਦ ਵਾਂਗੂ ਉੱਡੂਗਾ, ਜਿਹੜਾ ਦੇਸ਼ ਦੀ ਭਲਾਈ ਵਾਸਤੇ ਲੱਗ ਸਕਦਾ ਸੀ, ਜਿਹਦੇ ਨਾਲ ਹਲਕਿਆਂ ਦੀਆਂ ਸਮੱਸਿਆਵਾਂ ਨੇ ਉਹ ਹੱਲ ਹੋ ਸਕਦੀਆਂ ਸੀ। ਕੱਲ ਆਪਾਂ ਪੱਚੀ ਹਜ਼ਾਰ ਪੱਚੀ ਕਰੋੜ ਰੁਪਈਆ ਸੌਆਂ ਤੇ ਆਪਾਂ ਲਾ ਕੇ ਹਟੇ ਹਾਂ, ਸੱਤ ਅਰਬ ਦੇ ਆਪਾਂ ਪਟਾਕੇ ਫੂਕ ਕੇ ਹਟੇ ਹਾਂ, ਇੱਕ ਅਰਬ ਤੱਕ ਇਹ ਚੋਣ ਤੇ ਆਪਾਂ ਖਰਚ ਕਰ ਦਿਆਂਗੇ। ਮੈਨੂੰ ਨਹੀਂ ਸਮਝ ਆਉਂਦੀ ਵੀ ਦੇਸ਼ ਤਰੱਕੀ ਕਰੂਗਾ ਕਿਵੇਂ, ਕਿਉਂਕਿ ਧਾਰਮਿਕ ਸਥਾਨਾਂ ਦੇ ਉੱਤੇ ਲਾਟੂ ਲਾ ਕੇ ਹੀ ਆਪਾਂ ਚਾਨਣ ਮਨਾਰਾ ਕਰ ਲੈਂਦੇ ਹਾਂ। ਮੈਂ ਬੇਨਤੀ ਕਰਦਾ ਸਾਡੇ ਸ਼੍ਰੋਮਣੀ ਅਕਾਲੀ ਦਲ ਕਹਿ ਲਓ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਵੀ ਜਿਹੜੇ ਇਸ ਤਰ੍ਹਾਂ ਦੇ ਖਰਚੇ ਨੇ ਇਹਨਾਂ ਨੂੰ ਖਤਮ ਕਰੋ। ਜਿਹੜੇ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖਾਂ ਦੇ ਸਕੂਲ ਨੇ, ਕਿੰਨੇ ਸਕੂਲ ਬੰਦ ਹੋ ਗਏ, ਸਕੂਲ ਸਿੱਖਾਂ ਦੇ ਕਿੰਨੇ ਕਾਲਜ ਬੰਦ ਹੋ ਗਏ, ਜਿਹੜੇ ਚਾਨਣ ਮਨਾਰੇ ਨੇ ਜਿੱਥੋਂ ਚਾਨਣ ਪੈਦਾ ਹੋਣ ਉਹ ਤਾਂ ਬੰਦ ਹੋਈ ਜਾਂਦੇ ਨੇ। ਧਰਮ ਸਥਾਨਾਂ ਤੇ ਲਾਏ ਲਾਟੂਆਂ ਨੂੰ ਹੀ ਕਹੀ ਜਾਂਦੇ ਨੇ ਵੀ ਜੀਵਨ ਸਫਲ ਹੀ। ਇਹਨਾਂ ਚੀਜ਼ਾਂ ਨੂੰ ਨਾ ਥੋੜਾ ਜਿਹਾ ਡੂੰਘਾਈ ਨਾਲ ਬੈਠ ਕੇ ਬਿਨਾਂ ਬੈਰ ਵਿਰੋਧ ਤੋਂ ਸੋਚ ਕੇ ਅੱਗੇ ਅਗਲੇ ਕਦਮ ਚੱਕਣੇ ਚਾਹੀਦੇ ਨੇ, ਵਰਨਾ ਬਹੁਤ ਲੇਟ ਹੋ ਜਾਂਦੀ।
ਬਿਲਕੁਲ, ਦੇਖੋ ਜੇ ਆਪਾਂ ਹੁਣ ਇਲੈਕਸ਼ਨਾਂ ਦੀ ਗੱਲ ਕਰ ਲੈਂਦੇ ਹਾਂ, ਜਿਵੇਂ ਤੁਸੀਂ ਇਹਨਾਂ ਨੇ ਕਿਹਾ ਕਿ ਬਹੁਤ ਅਰਬਾਂ ਖਰਬਾਂ ਰੁਪਇਆ ਇਹਦੇ ਵਿੱਚ ਲਾਇਆ ਜਾਂਦਾ, ਉਹੀ ਲੋਕਾਂ ਦਾ ਭਲਾ ਹੋ ਜਾਊਗਾ। ਪਰ ਕੁਝ ਲੋਕ ਜਦੋਂ ਦੇਖੋ ਇਲੈਕਸ਼ਨ ਇੱਕ ਕਈ ਚੇਅਰਮੈਨ ਹੀ ਹੈ, ਉਹ ਵੀ ਲੋਕ ਬਿਨਾਂ ਇਲੈਕਸ਼ਨ ਤੋਂ, ਬਿਨਾਂ ਮੰਨ ਲਓ ਜਿਹੜੇ ਉਹਨਾਂ ਦੇ ਵਰਕਰ ਹੁੰਦੇ ਨੇ, ਜਿਵੇਂ ਆਮ ਆਦਮੀ ਪਾਰਟੀ ਲਾ ਲਓ ਜਾਂ ਕਾਂਗਰਸ ਲਾ ਲਓ, ਉਹ ਜਿਹੜਾ ਬੰਦਾ ਉਹ ਕਿਸੇ ਦੂਜੇ ਪਾਰਟੀ ਤੋਂ ਤਿੜਮਿੜ ਕਰਦਾ ਵਰਕਰ, ਉਹਨੂੰ ਚੇਅਰਮੈਨ ਬਣਾ ਦਿੱਤਾ ਜਾਂਦਾ। ਲੱਖਾਂ ਰੁਪਈਆ, ਕਰੋੜਾਂ ਰੁਪਈਆ ਸਾਨੂੰ ਤਾਂ ਵੀ ਆਈ ਪੀ ਜਿਹੜੇ ਕਲਚਰ ਹੈ ਉਹੀ ਮਾਰ ਰਿਹਾ।
ਹੁਣ ਤੁਸੀਂ ਲਾਓ ਜੀ, ਮੰਨ ਲਓ ਵੀ ਇੱਥੇ ਕੋਈ ਵਿਰੋਧੀ ਪਾਰਟੀ ਦਾ ਜਿੱਤ ਜਾਂਦਾ, ਮੰਨ ਲਓ ਗਿੱਦੜ ਭਾਈ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਕੋਈ ਵਿਰੋਧੀ ਪਾਰਟੀ ਦਾ ਬੰਦਾ ਜਿੱਤ ਜਾਂਦਾ, ਉਹਨੂੰ ਗ੍ਰਾਂਟ ਦੇਣ ਦੀ ਬਜਾਏ ਫਿਰ ਉੱਥੇ ਹਲਕਾ ਇੰਚਾਰਜ ਲੱਗ ਜੂਗਾ। ਜੇ ਕਿਤੇ ਰਾਜ ਕਰਦੀ ਪਾਰਟੀ ਹੈ ਉਹਦਾ ਬੰਦਾ ਨਾ ਆਪਾਂ ਹਿੰਡ ਦੇ ਵਿੱਚ ਪਾ ਲੋਕ ਨਾ ਜਿਤਾਉਣ ਤਾਂ ਉੱਥੇ ਹਲਕਾ ਇੰਚਾਰਜ ਲੱਗ ਜਾਂਦਾ, ਜਿਹੜਾ ਉਹ ਬੰਦਾ ਹੁੰਦਾ ਉਹਨੂੰ ਗ੍ਰਾਂਟ ਨਹੀਂ ਦਿੱਤੀ ਜਾਂਦੀ। ਇਵੇਂ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ, ਜਿੱਥੇ ਵਿਰੋਧੀ ਧਿਰ ਦਾ ਸਰਪੰਚ ਹੁੰਦਾ ਉੱਥੇ ਗ੍ਰਾਂਟ ਕਹਿੰਦੇ ਨੇ ਜੀ ਗ੍ਰਾਮ ਸਭਾ ਨੂੰ ਦੇਵਾਂਗੇ। ਉੱਥੇ ਆਪਦੇ ਮਤਲਬ ਇਹ ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਚੋਣਾਂ ਨੇ, ਇਹਨਾਂ ਦੇ ਉੱਤੇ ਸਰਕਾਰਾਂ ਨੂੰ, ਚੋਣ ਕਮਿਸ਼ਨ ਨੂੰ, ਮਾਨਯੋਗ ਕੋਰਟਾਂ ਤੱਕ ਵੀ ਇਹਦਾ ਸੰਗਿਆਨ ਲੈਣਾ ਚਾਹੀਦਾ, ਕਿਉਂਕਿ ਇਹਦੇ ਤੇ ਇਹ ਇਲੈਕਸ਼ਨ ਕੋਈ ਵੀ ਹੈ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਬੜੀ ਮਹਿੰਗੀ ਹੈ। ਇਲੈਕਸ਼ਨ ਦੇ ਵਿੱਚ ਅਰਬਾਂ ਰੁਪਇਆ ਫੂਕਿਆ ਜਾਂਦਾ, ਲੋਕਾਂ ਦੀਆਂ ਦੁਸ਼ਮਣੀਆਂ ਅੱਡ ਹੋ ਜਾਂਦੀਆਂ ਨੇ, ਕਤਲੋਗਾਰਤ ਅੱਡ ਹੋ ਜਾਂਦੀ ਹੈ, ਫਾਇਰਿੰਗ ਗੋਲੀਆਂ ਅੱਡ ਚੱਲ ਜਾਂਦੀਆਂ ਨੇ। ਇਹਨਾਂ ਚੀਜ਼ਾਂ ਤੋਂ ਸੰਕੋਚ ਕਰਕੇ ਮਤਲਬ ਇਹਨਾਂ ਚੀਜ਼ਾਂ ਤੋਂ ਬਚਾਅ ਹੋ ਸਕਦਾ।
ਬਿਲਕੁਲ, ਸਾਨੂੰ ਇੱਕ ਮੈਸੇਜ ਆਈ ਆਪਾਂ ਨੂੰ ਹਰਨਾਮ ਸਿੰਘ ਜੀ ਦਾ ਖੰਨਾ ਤੋਂ। ਉਹ ਕਹਿ ਰਹੇ ਨੇ ਜੀ ਜਿੰਨੀਆਂ ਸਰਕਾਰਾਂ ਨੇ ਜਾਂ ਜਿੰਨੇ ਸਰਕਾਰੀ ਮਹਿਕਮੇ ਨੇ, ਉਹ ਤਾਂ ਕਹਿੰਦੇ ਜੀ ਜਨਤਾ ਦੇ ਜੇਬ ਦੇ ਬੋਝ ਨੇ। ਜੇ ਗੱਲ ਕਰੀਏ ਸਰਕਾਰੀ ਕੋਈ ਵੀ ਮਹਿਕਮਾ, ਉੱਥੇ ਜਾ ਕੇ ਦੇਖ ਲਓ ਤੁਹਾਡੀ ਕੀ ਉੱਥੇ ਦੀ ਇੱਜ਼ਤ ਹੋਏਗੀ, ਤੁਹਾਡਾ ਮਾਨ ਸਨਮਾਨ ਕਿੰਨਾ ਹੋਏਗਾ। ਕਹਿੰਦੇ ਕਿਸੇ ਐਮ ਐਲ ਏ ਕੋਲ ਜਾ ਕੇ ਦੇਖ ਲਓ, ਕਿਸੇ ਮੰਤਰੀ ਕੋਲ ਜਾ ਕੇ ਦੇਖ ਲਓ, ਉੱਥੇ ਤੁਹਾਡਾ ਕੀ ਸਨਮਾਨ ਹੋਏਗਾ, ਉੱਥੇ ਜਾ ਕੇ ਦੇਖ ਲਓ। ਕਹਿੰਦੇ ਪਰ ਇਹੀ ਇਹ ਦੋ ਐਸੀ ਚੀਜ਼ਾਂ ਨੇ ਨਾ, ਸਰਕਾਰ ਹੋਵੇ ਜਾਂ ਸਰਕਾਰੀ ਬਾਬੂ ਹੋਣ, ਕਹਿੰਦੇ ਇਹ ਤਾਂ ਮਲਾਈਆਂ ਹੀ ਖਾ ਰਹੇ ਨੇ, ਬਾਕੀ ਤਾਂ ਜ਼ਿੰਦਗੀ ਇਹਨਾਂ ਦੀ ਹੈ। ਆਮ ਜਨਤਾ ਜਿਹੜੀ ਉਹ ਤਾਂ ਬਸ ਉਰੇ ਵਿਚਾਰੀ ਟਾਈਮ ਪਾਸ ਕਰਨ ਲਈ, ਇਹਦਾ ਟਾਈਮ ਪਾਸ ਕਰਕੇ ਇਸ ਦੁਨੀਆ ਤੋਂ ਚਲੀ ਜਾਏਗੀ।
ਗੱਲ ਤਾਂ ਇਹ ਹੈ ਨਾ ਜੀ, ਜਿਹੜੇ ਆਮ ਬਣਾਏ ਤਾਂ ਉਹ ਆਪਾਂ ਆਮ ਲੋਕਾਂ ਦੀ ਨੇ ਬਣਾਏ, ਤਾਂ ਉਹ ਮਲਾਈ ਖਾ, ਜੇ ਤੌਲੇ ਦੀ ਰਾਖੀ ਬਿੱਲਾ ਬਿਠਾਇਆ, ਬਿੱਲਾ ਬਿਠਾਇਆ ਤਾਂ ਆਪਾਂ ਹੀ ਹੈ, ਤਾਂ ਹੀ ਮਲਾਈ ਖਾਂਦਾ। ਜੇ ਬਿੱਲਾ ਆਪਾਂ ਬਿਠਾਈਏ ਨਾ, ਮਤਲਬ ਉਦੋਂ ਤਾਂ ਆਪਾਂ ਪਾਰਟੀ ਬਾਜ਼ੀ ਚ ਵੱਜ ਜਾਂਦੇ ਹਾਂ, ਆਪਾਂ ਚੰਗੇ ਬੰਦੇ ਨੂੰ ਹਰਾ ਦਿੰਦੇ ਹਾਂ, ਪੜ੍ਹੇ ਲਿਖੇ ਬੰਦੇ ਨੂੰ ਹਰਾ ਦਿੰਦੇ ਹਾਂ। ਦਿੱਲੀ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਨੂੰ ਹਰਾਤਾ ਸੀ, ਦੱਸੋ ਕੀ ਕਰੀਏ? ਮਤਲਬ ਪਬਲਿਕ ਜਿੰਨਾ ਚਿਰ ਇਲਿਟਰੇਸੀ ਚੱਲੀ ਜਾਂਦੀ ਹੈ, ਅਨਪੜ੍ਹਤਾ, ਰਾਜਨੀਤਿਕ ਅਨਪੜ੍ਹਤਾ, ਚਾਹੇ ਉਹਦੀ ਬੀਏ ਕੀਤੀ ਹੈ, ਚਾਹੇ ਐਮਏ ਕੀਤੀ ਹੈ, ਗੱਲ ਕਰ ਉਹ ਰਾਜਨੀਤੀ ਤੋਂ ਕੋਰਾ ਹੈ, ਤਾਂ ਉਹ ਬੰਦਾ ਮਤਲਬ ਮਗਰ ਆਪਾਂ ਉਹਨੇ ਆਪਾਂ ਵੀ ਮਗਰ ਲੱਗ ਕੇ ਵੋਟਾਂ। ਵੈਸੇ ਆਪਾਂ ਨੂੰ ਸੋਚਣਾ ਸਮਝਣਾ ਚਾਹੀਦਾ ਕੈਂਡੀਡੇਟਾਂ ਬਾਰੇ ਵੀ ਇਹਨਾਂ ਚੋਂ ਸਾਰਿਆਂ ਚੋਂ ਕਿਹੜਾ ਬੰਦਾ ਯੋਗ ਹੈ, ਕਿਹੜੇ ਬੰਦੇ ਦੀ ਕੀ ਨੇਚਰ, ਆਪਾਂ ਨੂੰ ਪਤਾ ਲੱਗ ਜਾਂਦਾ ਜੀ ਵੀ ਇਸ ਬੰਦੇ ਦੀ ਕਿਹੜੇ ਦੀ ਕੀ ਨੇਚਰ ਹੈ, ਕੀ ਚਾਹੁੰਦਾ ਇਹ ਪਬਲਿਕ ਸੈਕਟਰ ਚਾਹੁੰਦਾ ਕਿ ਪ੍ਰਾਈਵੇਟ ਸੈਕਟਰ ਚਾਹੁੰਦਾ, ਇਹ ਸਰਮਾਏਦਾਰ ਜਾਂ ਧਨਾੜ ਬੰਦਿਆਂ ਨਾਲ ਯਾਰੀਆਂ ਰੱਖਣ ਵਾਲਾ ਬੰਦਾ ਹੈ ਕਿ ਗਰੀਬ ਆਦਮੀ ਦੇ ਮੰਜੇ ਤੇ ਬਹਿ ਕੇ ਰੋਟੀ ਖਾਣ ਵਾਲਾ। ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ। ਗੱਲ ਕਰ ਕਈ ਵਾਰੀ ਆਪਾਂ ਇਹਨਾਂ ਦੇ ਲੱਛੇਦਾਰ ਭਾਸ਼ਣਾਂ ਚ ਆ ਕੇ ਧੋਖਾ ਖਾ ਜਾਂਦੇ।
ਬਿਲਕੁਲ ਜੀ, ਮੈਂ ਇੱਕ ਆਪਣੇ ਦਰਸ਼ਕ ਨੇ ਜੁੜਦੇ ਹੁੰਦੇ ਨੇ, ਉਹ ਵੀ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੀ ਕਿਤੇ ਨਾ ਕਿਤੇ ਦੁਰਭਾਗ ਹੈ ਕਿ ਹਾਲ ਤੱਕ ਸਾਨੂੰ ਕੋਈ ਐਸਾ ਮੰਤਰੀ ਨਹੀਂ ਮਿਲਿਆ, ਸੀ ਐਮ ਨਹੀਂ ਮਿਲਿਆ ਜਿਹੜਾ ਕਿ ਪੰਜਾਬ ਦੀ ਤਰੱਕੀ ਵੱਲ ਆਪਣਾ ਪੂਰਾ ਮਨ ਧਨ ਨਾਲ ਸੇਵਾ ਕਰ ਪਾਵੇ। ਕਹਿੰਦੇ ਹਾਂ ਜ਼ਰੂਰ ਹੈ, ਹੁਣ ਲੋਕ ਨੇ ਜਿਹੜੇ ਪਰਸਨਲ ਅਟੈਕ ਕਰਨ ਲੱਗ ਗਏ, ਬੋਲਬਾਣੀ ਵਿਗੜਦੀ ਨਜ਼ਰ ਆ ਰਹੀ ਹੈ ਵੋਟਾਂ ਨੂੰ। ਜਿਵੇਂ ਤੁਸੀਂ ਦੇਖਿਆ ਕਿ ਇੱਕ ਦੂਜੇ ਨੂੰ ਤੰਜ਼ ਕੱਸਣਾ, ਦੂਜੇ ਦੀ ਖੱਲੀ ਉਡਾਉਣੀ, ਮਜ਼ਾਕ ਕਰਨਾ, ਇਹ ਹੁਣ ਆਮ ਗੱਲ ਹੁੰਦੀ ਨਜ਼ਰ ਆ ਰਹੀ ਹੈ। ਤੇ ਜਨਤਾ ਕੀ ਸਿੱਖੇਗੀ ਇਹਨਾਂ ਤੋਂ?
ਦੇਖੋ ਜੀ, ਜਿਹੜੀ ਆ ਮੈਸੇਜ ਦਿੱਤਾ, ਮੈਂ ਤਾਂ ਪਹਿਲਾਂ ਤੋਂ ਕਹਿਣਾ ਹੁੰਦਾ ਵੀ ਜਿੱਦੇ ਦੂਰਦਰਸ਼ੀ ਮੁੱਖ ਮੰਤਰੀ, ਇਨਸਾਫ ਪਸੰਦ ਡੀਜੇਪੀ ਡੀਜੀਪੀ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗੁਰੂ ਯੋਗਾ ਤੇ ਗੁਰਮੁਖ ਬਣ ਗਿਆ, ਉਹ ਦਿਨ ਪੰਜਾਬ ਦੇ ਵਾਸਤੇ ਬੜਾ ਮਹੱਤਵਪੂਰਨ ਹੋਊਗਾ। ਉਸ ਤੋਂ ਬਾਅਦ ਉਸੇ ਦਿਨ ਤੋਂ ਅਗਲੇ ਦਿਨ ਤੇ ਵਾਲੇ ਪਾਸੇ ਹੀ ਪੰਜਾਬ ਬੁਲੰਦੀਆਂ ਵੱਲ ਜਾਏਗਾ ਤੇ ਜਿਹੜੇ ਘਟੀਆ ਵਿਚਾਰ ਘਟ ਦੇਸ਼ ਦੇ ਨੇ, ਲੋਕਾਂ ਦੇ, ਉਹ ਥੱਲੇ ਧਰਾਤਲ 'ਚ ਵੜ ਜਾਣਗੇ। ਉਹ ਗੱਲ ਕਰ ਸੁਭਾਗਾ ਦਿਨ ਬਹੁਤ ਜਲਦੀ ਆ ਜੇ ਤਾਂ ਬਹੁਤ ਚੰਗਾ ਹੈ, ਨਹੀਂ ਆਪਾਂ ਬਹੁਤ ਦੇਰ ਹੋਈ ਜਾਂਦੀ ਹੈ, ਦੇਰ ਹੋਣ ਦੇ ਕਾਰਨ ਆਪਣਾ ਸਾਰਾ ਸਿਸਟਮ ਹੈ ਜਿਹੜਾ ਉਹ ਖਤਮ ਹੋਈ ਜਾਂਦਾ।
ਅੱਛਾ ਰਜਿੰਦਰ ਜੀ, ਜਾਂਦੇ ਜਾਂਦੇ ਮੇਰਾ ਲਾਸਟ ਕੁਐਸਚਨ ਹੈ, ਤੁਹਾਨੂੰ ਲੱਗਦਾ ਹੈ ਕਿ ਐਸਾ ਦਿਨ ਕੋਈ ਆਏਗਾ ਜਾਂ ਅਸੀਂ ਇਕੱਲੇ ਇੱਕ ਸੁਪਨੇ ਲੈ ਕੇ ਜਾਂ ਖਾਬ ਦੇਖਦੇ ਦੇਖਦੇ ਜੋ ਸਾਡੀਆਂ ਜ਼ਿੰਮੇਵਾਰੀਆਂ ਨੇ ਉਹ ਨਿਭਾਉਂਦੇ ਨਿਭਾਉਂਦੇ ਅਲਵਿਦਾ ਕਹਿ ਜਾਂਗੇ ਦੁਨੀਆ ਤੋਂ?
ਦੇਖੋ ਜੀ, ਹੁੰਦਾ ਤਾਂ ਸਾਰਾ ਉਮੀਦਾਂ ਤੇ ਡਿਪੈਂਡ ਹੈ। ਉਮੀਦਾਂ ਤਾਂ ਹੈਗੀਆਂ ਨੇ, ਇਹ ਤਾਂ ਨਹੀਂ ਹੈ ਵੀ ਮੈਂ ਤਾਂ ਹੈਰਾਨ ਆ ਜੀ, ਤੁਸੀਂ ਲਓ ਪੰਜਾਬ ਦੀ ਆਬਾਦੀ ਤਿੰਨ ਕਰੋੜ ਚਾਲੀ ਲੱਖ ਮੰਨ ਲਈਏ, ਜਿਹਦੇ ਵਿੱਚੋਂ ਅਠਵੰਜਾ ਪਰਸੈਂਟ ਸਿੱਖ ਨੇ। ਇੰਨਿਆਂ ਦੇ ਵਿੱਚੋਂ ਇੱਕ ਬੰਦਾ ਚੁਣਨਾ, ਇੱਕ ਬੰਦਾ ਵੀ ਗੁਰਮੁਖ ਤੁਹਾਨੂੰ ਮਿਲ ਨਹੀਂ ਰਿਹਾ, ਇੱਕ ਬੰਦਾ ਵੀ ਗੁਰੂ ਜੋਗਾ ਨਹੀਂ ਮਿਲ ਰਿਹਾ, ਆਪਦੇ ਜੋਗੀ ਮਿਲੀ ਜਾਂਦੇ ਨੇ। ਜਿੱਦੇ ਇਹ ਬੰਦਾ ਮਿਲ ਗਿਆ, ਸਿੱਖਾਂ ਦੇ ਤਾਂ ਓਦੀ ਪੌਵਾਰਾਂ ਹੋ ਜਾਣਗੀਆਂ।
ਤੇ ਜਿੱਦੇ ਮੁੱਖ ਮੰਤਰੀ ਦੂਰ ਅੰਦੇਸ਼ੀ, ਠੀਕ ਹੈ, ਭਗਵੰਤ ਮਾਨ ਨੂੰ ਆਪਾਂ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਵਿਚਾਰਾ ਕਰੇ ਕੀ, ਥੋੜਾ ਜਿਹਾ ਤਾਣੀ ਹੀ ਜ਼ਿਆਦੇ ਨਾ ਕਮਲੀ ਦੇ ਸਿਰ ਵਾਂਗੂ ਉਲਝਾ ਗਏ ਇਹ ਪਹਿਲਾਂ ਵਾਲੇ। ਜਿੱਦੇ ਮੁੱਖ ਮੰਤਰੀ ਇਸ ਹਿਸਾਬ ਦਾ ਜਾਂ ਭਗਵੰਤ ਮਾਨ ਹੋਇਆ, ਇਮਾਨਦਾਰ ਡੀਜੀਪੀ ਹੋਇਆ, ਇਨਸਾਫ ਪਸੰਦ ਹੋਇਆ, ਇਨਸਾਫ ਪਸੰਦ ਤੇ ਇਮਾਨਦਾਰ, ਔਰ ਪਰਚੇ ਗਿਣਤੀ ਪਰਚਿਆਂ ਦੀ ਨਾ ਹੋਵੇ ਵੀ ਪਰਚੇ ਕਿੰਨੇ ਪਾਤੇ, ਪਰਚੇ ਪਾ ਪਾ ਪਰਚੇ ਪਾਉਣ ਵਾਲੇ ਤਾਂ ਪਹਿਲਾਂ ਤੁਰ ਗਏ, ਜੇ ਉਸੇ ਲਈ ਤੇ ਆਪਾਂ ਪਰਚੇ ਪਾਉਣ ਵਾਲਿਆਂ ਤੇ ਆਪਣੀ ਸਾਡੀ ਸਰਕਾਰ ਵੀ ਉਹਨਾਂ ਤੇ ਤੁਰ ਗਈ, ਤਾਂ ਫਿਰ ਟਰੈਕ ਉਹ ਖਾਲੀ ਖਾਲੀ ਹੈ, ਫਿਰ ਆਪਣਾ ਟਰੈਕ ਹੈ ਜਿਹੜਾ ਉਹ ਵੀ ਆਪਣਾ ਡੀਜ਼ਲ ਚੱਲ ਜੂਗਾ, ਉਸ ਤੇ ਅੱਗੇ ਰੁੜ ਜਾਂਗੇ, ਫਿਰ ਕਿਸੇ ਨੇ ਨਹੀਂ ਦੇਖਣਾ ਕੋਈ ਹੋਰ। ਅੱਜ ਜਿਹੜੇ ਆਉਣ ਵਾਲੇ ਸਮੇਂ ਨੇ ਇਹਦੇ ਵਿੱਚ ਇੱਕ ਮੈਂ ਹੋਰ ਗੱਲ ਕਹਿਣਾ ਜੀ, ਜਿਵੇਂ ਸੰਭਾਵੀ ਮੁੱਖ ਮੰਤਰੀ ਹੈ ਜਿਹੜਾ ਚੰਨੀ, ਸੰਭਾਵੀ ਮੁੱਖ ਮੰਤਰੀ, ਉਸ ਨੂੰ ਬੜਾ ਥੋੜਾ ਜਿਹਾ ਸੰਭਾਵੀ ਆਪਾਂ ਕਹਿ ਲਈਏ ਹੋਣ ਵਾਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬੀਜੇਪੀ ਦਾ, ਜਿਵੇਂ ਬਿੱਟੂ ਕਹਿੰਦੇ ਆ ਵੀ ਬਿੱਟੂ ਸਾਹਿਬ ਮੁੱਖ ਮੰਤਰੀ ਦਾ, ਜਿਹੜੇ ਵੱਡੇ ਚਿਹਰੇ ਬਣਦੇ ਨੇ ਆਪਦੇ ਆਪ ਨੂੰ, ਇਹਨਾਂ ਨੂੰ ਜੀਭ ਦੇ ਉੱਤੇ ਥੋੜਾ ਜਿਹਾ ਸੰਕੋਚ ਕਰਨਾ ਚਾਹੀਦਾ, ਇੱਕ ਦੂਜੇ ਨੂੰ ਗਾਲ ਗਲੂਚਾ ਦੂਜੇ ਲੀਡਰਾਂ ਤੋਂ ਦਵਾ ਦੇਣਾ, ਇਹਨਾਂ ਨੂੰ ਆਪ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੀ ਇਮੇਜ ਦੇ ਉੱਤੇ ਫਿਰ ਕਾਫੀ ਜਿਹੜਾ ਉਹ ਧੱਬਾ ਲੱਗਦਾ, ਇਹਨਾਂ ਨੂੰ ਨਹੀਂ ਲਾਉਣਾ ਚਾਹੀਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਦਾ ਜੀ।
Thank you sir.
ਤਾਂ ਦਰਸ਼ਕੋ, ਇਹ ਸਨ ਆਪਣੇ ਜਰਿੰਦਰ ਮਾਨਸਾ ਜੀ, ਜੋ ਕਿਤੇ ਨਾ ਕਿਤੇ ਆਪਣੇ ਨਾਲ ਵਿਚਾਰ ਚਰਚਾ ਕਰ ਰਹੇ ਸੀਗੇ, ਜੋ ਅੱਜ ਆਪਣਾ ਵਿਸ਼ਾ, ਜਿਹੜਾ ਆਪਣਾ ਅੱਜ ਦਾ ਵਿਸ਼ਾ ਸੀਗਾ ਕਿ ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਨੂੰ ਇਲੈਕਸ਼ਨ ਕਮਿਸ਼ਨ ਨੇ ਭੇਜਿਆ ਨੋਟਿਸ। ਤਾਂ ਅਸੀਂ ਵੀ ਇਹੀ ਗੱਲ ਕਹਿੰਦੇ ਹਾਂ ਕਿ ਭਾਈ ਇਲੈਕਸ਼ਨਾਂ ਹੁੰਦੀਆਂ ਰਹਿੰਦੀਆਂ ਨੇ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਪਰ ਜਿਹੜਾ ਆਪਣਾ ਭਾਈਚਾਰਾ ਹੈ ਤੇ ਆਪਣੀ ਬੋਲਬਾਣੀ ਹੈ ਤੇ ਆਪਣਾ ਜਿਹੜਾ ਇੱਕ ਪਹਿਰਾਵਾ ਹੈ ਜਾਂ ਮਿਲਵਰਤਨ ਹੈ, ਉਹਨੂੰ ਨਾ ਵਿਗਾੜੋ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਚਾਹੇ ਆਪਾਂ ਛੋਟੇ ਬਚਪਨ ਤੋਂ ਲਾ ਕੇ ਹੁਣ ਤੱਕ ਆਪਣੇ ਜਿਹੜੇ ਗੁਆਂਢੀ ਨੇ ਜਾਂ ਆਪਣੇ ਕੋਈ ਜਾਂ ਮੁਹੱਲੇ ਵਾਲੇ ਨੇ, ਜਾਣ ਪਛਾਣ ਨੇ, ਕਿ ਆਪਾਂ ਨੂੰ ਜ਼ਿੰਦਗੀ 'ਚ ਉਹਨਾਂ ਤੋਂ ਹੀ ਕੰਮ ਪੈਂਦਾ, ਉਹੀ ਆਪਣੇ ਕਿਤੇ ਨਾ ਕਿਤੇ ਦੁੱਖ ਸੁੱਖ 'ਚ ਖੜ੍ਹਦੇ ਨੇ। ਨਾ ਤੁਸੀਂ ਅੱਜ ਤੱਕ ਦੇਖਿਆ ਹੋਣਾ ਕਿ ਦੁੱਖ ਸੁੱਖ 'ਚ ਕੋਈ ਮੰਤਰੀ ਹੈ, ਨਾ ਕੋਈ ਐਸਾ ਅਮੀਰ ਬੰਦਾ ਤੁਹਾਡੀ ਮਤਲਬ ਘਰੇ ਆਏਗਾ। ਹਾਂ, ਤੁਹਾਡੇ ਘਰ 'ਚ ਆ ਕੇ ਉਹ ਬੰਦਾ ਕਿਤੇ ਨਾ ਕਿਤੇ ਅਫਸੋਸ ਜ਼ਰੂਰ ਮਨਾਉਣ ਆਏਗਾ ਜਾਂ ਵਿਆਹ ਸ਼ਾਦੀ ਦੇ ਵਿੱਚ ਇਨਵਾਈਟ ਹੋਏਗਾ, ਪਰ ਤੁਹਾਨੂੰ ਮਦਦ ਕੋਈ ਨਹੀਂ ਦੇਗਾ। ਤਾਂ ਦਰਸ਼ਕੋ, ਜੋ ਆਪਣਾ ਇੱਕ ਵਿਸ਼ਾ ਹੈ ਉਹਨੂੰ ਵੱਧ ਤੋਂ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ। ਮੈਂ Surinder Singh Dhindsa, A one Punjabi T V ਤੇ ਕੱਲ੍ਹ ਨੂੰ ਫਿਰ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ।